ਮੈਨੂੰ ਕਿਹੜਾ ਤੂੰ ਚਾਈਨਾ ਸਿਲਕ ਦੇ ਲੈ ਕੇ ਦੇਤੇ? ਮੈਨੂੰ ਕਿਹੜੇ ਲੈ ਕੇ ਦਿੱਤੇ ਨੇ? ਮੇਰੇ ਬਾਰੇ ਤਾਂ ਤੂੰ ਐਂ ਕਹਿੰਦੀ ਤੇਰੇ ਬਰੀ ਵਾਲੇ ਪਏ ਨੇ ਇੰਨੇ, ਉਹ ਸਮਿਆਲਾ।
ਲੈ ਰਾਣੀ ਆਊਗੀ, ਕਿਹੜਾ ਸੂਟ ਦੇਵਾਂ ਉਹਨੂੰ? ਸੂਟ ਤਾਂ ਉਹਨੂੰ ਸੋਹਣਾ ਹੀ ਦੇਣਾ ਪਊਗਾ, ਹੈਂ, ਵਿਆਹ ਲੈ ਕੇ ਆਊਗੀ ਉਹ। ਹੈਂ। ਤੇ ਸ਼ਹਿਰੋਂ ਲਿਆਵਾਂ, ਐਂ ਵੀ ਵਧੀਆ ਜਿਹਾ ਲਿਆ ਕੇ ਦੇ ਦਾਂ ਭਾਈ। ਹੁਣ ਇਹ ਤਾਂ ਐ ਨਾ, ਵਿਹਾਰਾਂ ਤਿਉਹਾਰਾਂ ਤੇ ਤਾਂ ਅਗਲਾ ਚੱਜ ਦੇ ਦਿੰਦਾ ਹੀ ਹੈਗਾ, ਫਿਰ ਵੀ ਵਿਆਹ ਲੈ ਕੇ ਆਊ, ਅਗਲੀ ਦੇਖਦੀ ਹੈ ਉੱਥੇ ਵੀ ਕਿਹੋ ਜਿਹਾ ਦਿੱਤਾ ਕੁੜੀ ਸੂਟ ਤੇਰੇ ਪੇਕਿਆਂ ਨੇ। ਚਲੋ ਰਾਮਨ ਨੂੰ ਪੁੱਛਦੀ ਆ ਬੋਲ ਮਾਰ ਕੇ। ਰਾਮਨ, ਰਾਮਨ!
ਆਉਣੀ ਐ ਬੇਬੇ। ਪਤਾ ਨਹੀਂ ਕੀ ਕਹਿੰਦੀ ਐ, ਇਹ ਨਹੀਂ ਕੰਮ ਕਰਨ ਦਿੰਦੀ, ਤੜਕੀ ਲੱਗ ਜਾਂਦੀ ਐ ਬਾਜਾਂ ਦੇਣ।
ਲੈ ਅੰਦਰ ਵੜ ਕੇ ਬਹਿ ਜਾਂਦੀ ਐ, ਕਦੇ ਫੋਨ ਦੇਖਣ ਲੱਗ ਜਾਂਦੀ ਐ, ਕਦੇ ਝਾੜੂ ਪੋਚਾ ਕਰਨ ਲੱਗ ਜਾਂਦੀ ਐ। ਕੰਮ ਕਰਕੇ ਤਾਂ ਭਾਈ ਰਾਜ ਹੀ ਨਹੀਂ ਹੈਗੀ ਜਿੱਲੀ ਜੀ। ਹੁਣ ਪਤਾ ਨਹੀਂ ਕੀ ਅੰਦਰ ਕਰੀ ਜਾਂਦੀ ਐ ਸੂਈ ਸਲਾਈ।
ਹਾਂ ਬੇਬੇ, ਕੀ ਰੌਲਾ ਜਿਹਾ ਪਾਈ ਨੇ, ਕੱਲਗੀ ਬੋਲੀ ਇੰਨੇ, ਕੀ ਹੋ ਗਿਆ?
ਕੁੜੇ ਇੱਥੇ ਬੈਠ ਕੇ ਗੱਲ ਸੁਣ ਲੈ ਮੇਰੀ।
ਹਾਂ ਬੇਬੇ ਦੱਸ। ਮੈਂ ਨਾ ਅੰਦਰ ਕੰਮ ਜੇ ਕਰੀ ਜਾਂਦੀ ਸੀਗੀ ਤੇ ਮੈਂ ਆਖਿਆ ਲੈ ਕੰਮ ਜੇ ਨਿਬੇੜ ਕੇ ਜਾਨੀ ਆਂਗੀ ਬਾਹਰੇ। ਹਾਂ ਤੇ ਕੀ ਕਹਿੰਦੀ ਸੀ ਬੇਬੇ ਤੂੰ? ਰੌਲਾ ਜਿਹਾ ਪਾ ਰੱਖਿਆ, ਸੂਟ ਜੇ ਕਿਵੇਂ ਖਲਿਆਰੀ ਬੈਠੀ ਐ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਨਾ ਆਪਣੀ ਕੁੜੀ ਆਊਗੀ ਵਿਆਹ ਲੈ ਕੇ, ਵਿਆਹ ਸੂਟ ਦੋ ਘਰੇ ਪਏ ਸੀ, ਵੀ ਇਹ ਦੇਖ ਲੈ ਚੱਜ ਦੇ ਨੇ ਕਿ ਮਾਨਸਾ ਮੂਨਸਾ ਤੋਂ ਲੈ ਕੇ ਆਈਏ, ਵਧੀਆ ਸੂਟ ਦੇਵਾਂਗੇ ਉਹਨੂੰ ਆਪਾਂ।
ਸੂਟ ਤਾਂ ਸੋਹਣੇ ਨੇ ਬੇਬੇ, ਆਪਾਂ ਕਿਹੜਾ ਇੱਕ ਵਾਰੀ ਦੇਣੇ ਆ, ਤੈਨੂੰ ਪਤਾ ਤਾਂ ਹੈਗਾ। ਹੁਣ ਵਿਆਹ ਲੈ ਕੇ ਆਊਗੀ, ਵਿਆਹ ਲੈ ਕੇ ਆਈ ਨੂੰ ਦੇਵਾਂਗੇ, ਫੇਰ ਕੋਠੀ ਝਾੜਦਾ ਹੋ ਗਿਆ, ਫੇਰ ਜਦੋਂ ਵਿਆਹ ਜਾਵਾਂਗੇ ਉਹ ਹੋ ਗਿਆ, ਕਿੰਨੇ ਵਾਰੀ ਕੱਪੜੇ ਹੋ ਗਏ। ਕੁੜੀਆਂ ਤਾਂ ਆਪਾਂ ਦਿੰਦੇ ਹੀ ਰਹਿਣੇ ਆ ਵਿਆਹ ਤਿਉਹਾਰਾਂ ਤੇ, ਜਦੋਂ ਕੋਈ ਵਿਆਹ ਤਿਉਹਾਰ ਆਉਂਦਾ ਉਹਦੀ ਦਿੰਨੇ ਹੈਗੇ, ਦਿੱਤੇ ਕਦੋਂ ਨਹੀਂ ਹੈਗੇ। ਤੇ ਨਾਲੇ ਤੂੰ ਤਾਂ ਤੜਕੀ ਖਲਿਆਰਾ ਪਾ ਕੇ ਬਹਿ ਨੀ, ਮੇਰੇ ਤਾਂ ਸਾਰੇ ਕੰਮ ਪਏ ਨੇ। ਮੈਂ ਕਿਹਾ ਪਤਾ ਨਹੀਂ ਕਾਹਦਾ ਰੌਲਾ ਪਾ ਰੱਖਿਆ ਹੈਗਾ।
ਲੈ ਵੱਡੀ ਕਾਮੀ, ਕੁੜੀ ਦੇ ਵਾਰੀ ਤਾਂ ਨਾ ਔਖੀ ਹੋ ਜਾਂਦੀ ਹੈ, ਆਖੇ ਮੇਰੇ ਕੰਮ ਪਏ ਨੇ। ਊਂ ਚਾਹੇ ਸਾਰਾ ਦਿਨ ਅੰਦਰ ਬੈਠੀ ਰਹੇ, ਪਰ ਕੁੜੀ ਵਾਰੀ ਕਹਿੰਦੀ ਹੈ ਕਿ ਮੈਂ ਤਾਂ ਆਖੇ ਕੰਮ ਪਏ ਨੇ, ਬਾਹਲੀ ਕਾਮੀ ਹੋਈ ਹੈ।
ਲੈ ਤੜਕੀ ਲੱਗ ਗਈ ਪਰਾਂ ਮੂੰਹ ਮੂੰਹ ਕਰਕੇ ਗੱਲਾਂ ਕਰਨ, ਪਤਾ ਨਹੀਂ ਕੀ ਬੁੜਬੁੜ ਕਰੀ ਜਾਂਦੀ ਹੈਗੀ, ਨਾ ਕੁਛ ਪੱਲੇ ਪਾਉਂਦੀ ਹੈ, ਨਾਲੇ ਮੇਰਾ ਕੰਮ ਛੜਾਤਾ।
ਵੀ ਮੈਂ ਤੈਨੂੰ ਐਂ ਕਹਿਨੀ ਹੈਗੀ ਹੈ, ਕੁੜੀ ਵਾਰੀ ਤਾਂ ਨਾ ਤੁਸੀਂ ਔਖੀਆਂ ਹੋ ਜਾਂਦੀ ਹੋ ਜੇ ਸੂਟ ਦਾ ਨਾਂ ਲੈ ਲੈਂਦੀ ਆ, ਤੇ ਆਪਦੇ ਵਾਰੀ ਕਿਵੇਂ ਤੁਸੀਂ ਹੱਸ ਹੱਸ ਦਿਖਾਉਣੀ ਹੋਗੇ ਸੂਟ ਹੈ। ਹੁਣ ਮੈਂ ਤੈਨੂੰ ਐਂ ਪੁੱਛਦੀ ਤੀਗੀ ਵੀ ਭਾਈ ਕਿਹੜਾ ਕੁੜੀ ਨੂੰ ਦੇਈਏ, ਹੁਣ ਤੂੰ ਕੋਈ ਰਾਤ ਹੀ ਨਹੀਂ ਆਉਂਦੀ, ਤੇਰੇ ਕੰਮ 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 ਸਾਰਾ ਦਿਨ ਕਰੀ ਜਾਂਦੀ ਹੈਗੀ ਹੈ। ਵੀ ਤੇਰਾ ਉਹ ਗੱਲ ਹੈਗੀ ਅੰਦਰੋਂ ਹੀ ਅਹ, ਖੁਸ਼ ਨਹੀਂ ਹੈਗੀ ਤੂੰ, ਫਿਰ ਇਹਦਾ ਪਤਾ ਲੱਗਦਾ।
ਮੈਨੂੰ ਮੈਨੂੰ ਕਿਹੜਾ ਤੂੰ ਚਾਈਨਾ ਸਿਲਕ ਦੇ ਲੈ ਕੇ ਦੇਤੇ? ਮੈਨੂੰ ਕਿਹੜੇ ਲੈ ਕੇ ਦਿੱਤੇ ਨੇ? ਮੇਰੇ ਬਾਰੇ ਤਾਂ ਤੂੰ ਐਂ ਕਹਿੰਦੀ ਤੇਰੇ ਬਰੀ ਵਾਲੇ ਪਏ ਨੇ ਇੰਨੇ, ਉਹ ਸਮਿਆਲਾ, ਹਜੇ ਇੰਨੇ ਗੂੜੇ ਪਏ ਨੇ, ਉਹ ਗੂੜੇ ਕਦੋਂ ਪਾਏਂਗੀ? ਮੇਰੇ ਬਾਰੇ ਤਾਂ ਤੂੰ ਐਂ ਕਰੀ ਜਾਂਦੀ ਰਹਿਣੀ ਐ, ਮੈਨੂੰ ਕਿਹੜੇ ਲੈ ਕੇ ਦੇ ਦਿੱਤਾ? ਰੋਜ਼ ਲੱਗ ਜਾਂਦੀ ਸੁਣਾਉਣ।
ਬਰੀ ਪਤਾ ਕਿੰਨੀ ਮਹਿੰਗੀ ਆਈ ਤੀ ਤੇਰੀ, ਬਥੇਰੀ ਬਥੇਰੇ ਬਰੀ ਚ ਲਿਆ ਕੇ, ਅਹ, ਦਿੱਤੇ, ਫਿਰ ਤੈਨੂੰ ਦੋ ਜਾਂਦੀ ਨੂੰ ਦਿੱਤੇ, ਹੁਣ ਹੋਰ ਫਿਰ ਉਹ ਕਿਹੜਾ ਪਾਟਦੇ ਨੇਗੇ?
ਤਾਂ ਹੀ ਤਾਂ ਕਹਿਣੀ ਆ ਬੇਬੇ, ਮੇਰੇ ਤਾਂ ਉਹੀ ਨਹੀਂ ਪਾਟੇ ਹਜੇ, ਪਾਟਣਗੇ ਕਿੱਥੋਂ? ਜਦੋਂ ਕਿਤੇ ਲੈਣ ਜਾਂਦੇ ਆਂਗੇ ਉਦੋਂ ਤੂੰ ਮੂਹਰੇ ਹੋ ਜਾਂਦੀ ਆ, ਕਹਿੰਦੀ ਆ, ਨਾ ਇਹਦੇ ਕੋਲ ਤਾਂ ਪਏ ਨੇ, ਇਹਨੇ ਕੀ ਕਰਾਉਣੇ ਆ ਕੱਪੜੇ। ਮੇਰੇ ਬਾਰੇ ਤੇ ਤੂੰ ਐਂ ਕਰਦੀ ਹੁੰਨੀ ਆ।
ਤੂੰ ਤਾਂ ਨਾ ਮਾੜੀ ਗੱਲ ਨਹੀਂ ਬੋਲਣ ਦਿੰਦੀ, ਉਹਦੀ ਸੁਣਾਉਣ ਲੱਗ ਜਾਨੀ ਐ। ਮੇਰੇ ਤਾਂ ਨਾ ਸਿਰ ਦੁਖਣ ਲਾਤਾ ਤੈਂ, ਜਾ ਚਾਹ ਦੀ ਘੁੱਟ ਕਰਕੇ ਲਿਆ।
ਹਾਂ, ਚਾਹ ਤਾਂ ਮੈਂ ਕਰ ਲਿਆਉਣੀ ਆ, ਕੋਈ ਨਾ ਚਾਹ ਤਾਂ ਪੀ ਲਈ ਤੂੰ। ਗੱਲ ਕਰਨਾ ਸੱਚ ਸੁਣਨਾ ਔਖਾ ਹੈਗਾ, ਮਿਰਚਾਂ ਲੱਗਦੀਆਂ ਨੇ ਜਦੋਂ ਮੈਂ ਸੱਚ ਬੋਲਦੀ ਹੈਗੀ।
ਕਲੇਸ਼ ਪਾ ਲੈਂਦੀ ਐ ਕੁੜੀਆਂ ਤੇ ਤਾਂ।
ਕਿਹਦਾ ਫੋਨ ਆ ਗਿਆ? ਹੈਲੋ, ਹਾਂ ਭੈਣੇ, ਠੀਕ ਹੈ, ਵਧੀਆ। ਹਾਂ, ਸਬਜ਼ੀਆਂ ਥਾਂ ਗੁੱਡੀ ਜਾਂਦਾ ਸੀ। ਅੱਛਾ, ਵਿਆਹ ਲੈ ਕੇ ਆਉਣੀ ਆ ਭੈਣੇ, ਵਧਾਈਆਂ ਫਿਰ ਤਾਂ। ਹਾਂ, ਘਰੀਆਂ ਕੋਈ ਨਹੀਂ, ਆ ਜਾ। ਠੀਕ ਹੈ ਭੈਣੇ, ਚੱਲ ਮੈਂ ਵੀ ਜਾਣਾ ਘਰੇ।
ਲੈ ਵਿਕਰ ਤਾਂ ਉਹ ਆਉਂਦਾ, ਹੁਣ ਉਹਦੇ ਨਾਲ ਕਰਦੀ ਆ ਸਲਾਹ, ਨਾਲੇ ਤਾਂ ਸੁਨਿਆਰਾਂ ਦੇ ਜਾਣਾ, ਨਾਲੇ ਕੱਪੜਾ ਲੀੜਾ ਲਿਆਉਣਾ, ਸਾਰਾ ਕੁਝ ਕਰਦੀ ਆਂਗੀ। ਕਰਨੀ ਤਾਂ ਆਪਦੀ ਮਰਜ਼ੀ ਐ, ਮੈਂ ਇਹਨਾਂ ਨੂੰ ਤਾਂ ਮਾੜਾ ਜਿਹਾ ਪੁੱਛਣਾ ਤਾਂ ਪਊਗਾ ਹੀ ਫਿਰ ਹੁਣ।
ਤੇ ਭੈਣ ਆਉਂਦੀ ਹੈ ਵਿਆਹ ਲੈ ਕੇ।
ਅੱਛਾ, ਫੋਨ ਆ ਗਿਆ?
ਹਾਂ, ਫੋਨ ਚੜ ਗਈ ਬੱਸ।
ਅੱਛਾ, ਕੱਲੀ ਆਉਂਦੀ ਹੈ ਬੱਸ ਤੇ ਕਿ ਕੋਈ ਹੋਰ ਨਾਲ ਹੈ?
ਕੱਲੀ ਆਉਂਦੀ ਆ ਮਾਤਾ, ਬੱਸ ਤੇ ਆਉਂਦੀ ਹੈਗੀ।
ਅੱਛਾ, ਚੱਲ ਕੋਈ ਨਾ, ਬੱਸ ਤੇ ਆਜੂਗੀ ਤਾਂ ਕੀ ਹੈ, ਆਪਣੇ ਬਾਹਰ ਚ ਤਾਂ ਬੱਸਾਂ ਆਉਂਦੀਆਂ ਨੇ, ਇੱਥੇ ਤਾਰ ਦੇਣਗੇ ਆ ਕੇ, ਕਿਹੜਾ ਕੋਈ ਅੱਡੇ ਉੱਡੇ ਤੋਂ ਤੁਰ ਕੇ ਆਊਗੀ ਵੀ ਔਖੀ ਹੋਊਗੀ।
ਹਾਂ।
ਫੋਨ ਤੇ ਤੈਨੂੰ ਕੁਛ ਕਿਹਾ ਤਾਂ ਨਹੀਂ ਹੈਗਾ ਉਹਨੇ?
ਮੈਨੂੰ ਤਾਂ ਮਾਤਾ ਕੁਛ ਨਹੀਂ ਦੱਸਿਆ ਉਹਨੇ, ਕਹਿੰਦੀ ਮਾਂ ਨੂੰ ਦੱਸੂ ਆ ਕੇ ਮੈਂ ਤਾਂ।
ਚੱਲ ਕੋਈ ਨਾ, ਫਿਰ ਆ ਜਾਣ ਦੇ।
ਗੋਗੀ ਕਿੱਧਰ ਆ ਗਿਆ ਉਹਦਾ?
ਗੋਗੀ ਪਤਾ ਨਹੀਂ ਇੱਧਰ ਜੇ ਨੂੰ ਵਗ ਗਿਆ ਤੀਗਾ, ਪਤਾ ਨਹੀਂ ਕੀ ਕਰਦਾ ਹੈਗਾ। ਚੱਲ ਭਾਈ ਤੂੰ ਐਂ ਕਰ, ਅੰਦਰ ਚਾਹ ਪਾਣੀ ਪੀ ਲੈ, ਕਿਤੇ ਬਾਹਰ ਅੰਦਰ ਨਾ ਵਗ ਜੀ। ਹੁਣ ਉਹ ਕੁੜੀ ਆਊਗੀ ਘਰੇ, ਫਿਰ ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰੂਗੀ ਉਹ ਆ ਕੇ।
ਨਾ ਬੇਬੇ, ਘਰੀ ਆ ਮੈਂ, ਮੈਂ ਕਿਹੜਾ ਕਿੱਥੇ ਜਾਣਾਗਾ। ਸਬਜ਼ੀ ਥਾਂ ਤੇ ਉਹ ਗੁੱਡਿਆ।
ਲੈ ਹੁਣ ਕਿੰਨਾ ਸਿਉਣਾ ਪਾਵਾਂ ਕਿ ਮੈਂ ਬਿਸਤਰੇ ਬੁਸਤਰੇ ਦੇਈਏ, ਕੱਪੜੇ ਲੀੜੇ ਦੇਈਏ ਕਿ ਪੈਸੇ ਦੇ ਦਈਏ? ਹੁਣ ਉਹ ਤਾਂ ਉਹਦੇ ਆਈ ਤੋਂ ਹੀ ਪਤਾ ਲੱਗੂਗਾ ਭਾਈ, ਪੁੱਛ ਕੇ ਕਰਨਾ ਪਊਗਾ ਕੁੜੀ ਦਾ। ਊਂ ਤਾਂ ਐਂ ਐ ਵੀ ਨਾਨਕਿਆਂ ਦੇ ਤਾਂ ਭਾਈ ਕੱਪੜੇ ਲੀੜੇ ਹੀ ਹੁੰਦੇ ਨੇਗੇ, ਐਂ ਪੈਸੇ ਪੂਸਿਆਂ ਨੂੰ ਤਾਂ ਅਗਲਾ ਕਿਹੜਾ ਦੇਖਦਾ ਹੈਗਾ। ਹੈਂ, ਵੱਧ ਤੋਂ ਵੱਧ ਹੀ ਦੇਵਾਂਗੇ ਭਾਈ ਕੁੜੀ ਨੂੰ, ਫਿਰ ਕਿਹਨੇ ਦੇਣਾ ਇੱਥੇ ਆ? ਹੁਣ ਦੇ ਦੂੰਗੀ ਮੈਂ, ਜਿਉਂਦੀ ਜਾਗਦੀ ਬੈਠੀ ਆ, ਕਿਸੇ ਕੋਈ ਨਹੀਂ ਸਿਆਣ ਦਾ ਮਗਰੋਂ।
ਲੈ ਖਾਵਾਂ ਰੋਟੀ ਯਾਰ, ਭੁੱਖ ਲੱਗੀ ਪਈ ਆ ਤੜਕੇ ਦੀ। ਬੀਬੀ ਏ, ਰੋਟੀ ਪਕਾ ਦੇ ਤੂੰ, ਮੈਨੂੰ ਭੁੱਖ ਲੱਗੀ ਪਈ ਆ ਤੜਕੇ ਦੀ, ਇੰਨਾ ਟਾਈਮ ਹੋ ਗਿਆ ਪਤਾ ਤੈਨੂੰ?
ਵੇ ਹੁਣ ਤਾਂ ਤੂੰ ਰੋਟੀ ਖਾ ਕੇ ਗਿਆ ਸੀ ਹੈਂ, ਹੁਣ ਫੇਰ ਰੋਟੀ ਖਾਣੀ ਐ? ਮੈਂ ਰੋਟੀ ਖਾਣੀ ਐ, ਸਾਰਾ ਦਿਨ ਐਂ ਕਰੀ ਜਾਂਦੇਗਾ। ਉਹ ਰਾਣੀ ਭੈਣ ਆਉਂਦੀ ਐ ਵਿਆਹ ਲੈ ਕੇ, ਮਠਿਆਈ ਮਠੂਈ ਲੈ ਕੇ ਆਊਗੀ, ਉਹ ਖਾ ਲਈ ਤੂੰ।
ਰਾਣੀ ਭੈਣ ਆਊਗੀ?
ਹੋਰ।
ਫਿਰ ਮੈਨੂੰ ਤੂੰ ਐ ਕਰ, ਵੀਹ ਹਜ਼ਾਰ ਰੁਪਇਆ ਦੇ, ਮੈਂ ਤਾਂ ਕੋਟ ਪੈਂਟ ਲਾਉਂਗਾ ਉਹਦਾ, ਨਾਲੇ ਮੈਂ ਪੈਂਟਾਂ ਲਿਆਉਂਗਾ ਤਿੰਨ।
ਨਹੀਂ ਪੁੱਤ, ਆਪਾਂ ਸ਼ੱਕ ਭਰਨੀ ਹੈਗੀ ਉਹਦੀ, ਉਹਦੇ ਤੇ ਬਹੁਤ ਪੈਸੇ ਲੱਗਣਗੇ।
ਨਾ ਨਾ, ਮੈਨੂੰ ਨਹੀਂ ਪਤਾ, ਤੁਸੀਂ ਭਰ ਦੋ ਸ਼ੱਕ ਸੁੱਕ, ਮੈਂ ਤਾਂ ਆਪਦਾ ਕੋਟ ਪੈਂਟ ਸਵਾਉਂਗਾ ਪੂਰਾ ਵਧੀਆ।
ਲੈ ਦੇਖ ਲੈ, ਇਹਨੂੰ ਐ ਵੀ ਨਹੀਂ ਹੈਗਾ, ਇਹ ਤਾਂ ਬੌਲੇ ਦਾ ਬੌਲੇ ਹੀ ਰਿਹਾ। ਵੀ ਦੱਸ ਵੀ ਉਧਰ ਪੈਸੇ ਲੱਗਣਗੇ ਤਾਂ ਪੈਂਟ ਕੋਟ ਤੋਂ ਦੱਸ ਕੀ ਲੈਣਾ ਹੈਗਾ, ਕੁੜੀ ਦਾ ਤਾਂ ਵਿਆਹ ਹੈਗਾ।
ਉਹ ਮਰੀ ਜਾਨੀ ਆ ਤੂੰ ਤਾਂ ਸਾਰਾ ਦਿਨ। ਤੂੰ ਮੈਨੂੰ ਵੀਹ ਹਜ਼ਾਰ ਰੁਪਏ ਦੇ ਦੇ, ਮੈਂ ਤਾਂ ਆਪਦਾ ਕੋਟ ਪੈਂਟ ਸਵਾਉਂ, ਨਾਲੇ ਪੈਂਟਾਂ ਲਿਆਉਂ, ਨਾਲੇ ਨਾ ਮੈਂ ਉਹ ਬੂਟ ਲਿਆਉਂ ਜਿਹਦੇ ਇੱਥੇ ਜਿੱਪਣੀ ਲੱਗਦੀ ਐਂ ਕਰਕੇ।
ਪੁੱਤ ਮੇਰੀ ਗੱਲ ਸੁਣ, ਨਾਲ ਤਾਂ ਕੋਟ ਪੈਂਟ ਲਿਆ ਦਾਂਗੇ ਤੈਨੂੰ, ਨਾਲ ਜਿੱਪ ਵਾਲੇ ਬੂਟ ਲਿਆ ਦਾਂਗੇ। ਹੈ ਤੇਰੀ ਵੀ ਤਾਂ ਟੌਰ ਚਾਹੀਦੀ ਹੋਈ ਐ, ਤੂੰ ਹੁਣ ਕੁੜੀ ਦਾ ਮਾਮਾ ਹੈਗਾ।
ਕੱਪੜੇ ਪੱਲੇ ਰਹਿ ਨੇ ਗੱਲੇ, ਮਾੜਾ ਮੋਟਾ ਕਬੀਲਦਾਰੀ ਦੇਖ ਲਿਆ ਕਰੋ। ਪਹਿਲਾਂ ਜਿੱਦਣਾ ਜਿੱਦਣਾ ਇੱਕੋ ਜਿਹੇ ਕੱਪੜੇ ਸਵਾਏ ਆ। ਕੋਈ ਗੱਲ ਨਹੀਂ, ਹੁਣ ਕੁੜਤਾ ਜਾਮਾ ਸਮਾ ਲਾਂਗੇ, ਚਿੱਟੇ ਚਿੱਟੇ ਪਾ ਕੇ ਜਾਵਾਂਗੇ, ਬਹੁਤ ਸੋਹਣੇ ਲੱਗਣਗੇ।
ਬੇ ਭਾਈ ਕਿਉਂ ਸਰੀਕੇ ਕਰਦਾ ਹੈ? ਤੇਰਾ ਤਾਂ ਹੁਣ ਵਿਆਹ ਹੋ ਗਿਆ, ਤੂੰ ਤਾਂ ਕਬੀਲਦਾਰੀ 'ਚ ਪੈ ਗਿਆ। ਇਹ ਹਜੇ ਨਿਆਣਾ ਹੈਗਾ, ਹਜੇ ਵਿਆਹ ਨਹੀਂ ਕਰਿਆ ਨਹੀਂ ਹੈਗਾ, ਇਹਦੇ ਤਾਂ ਹੁਣ ਸ਼ੌਂਕ ਪੂਰੇ ਮੈਂ ਕਰੂੰਗੀ ਹੋਈ।
ਉਹ ਤਾਂ ਮੈਂ ਤੇਰਾ ਹੱਥ ਤੰਗ ਸੀਗਾ, ਮੇਰੇ ਵਿਆਹ ਵੇਲੇ ਕਿਹੜਾ ਕੁਲਦੀਪ ਮਾਣਕ ਲਵਾਇਆ ਲਵਾਇਆ ਸੀਗਾ, ਉਹ ਜਾ ਕੇ ਦੇਖਣ ਗਏ ਲੈ ਆਏ ਸੀ।
ਉਹ ਯਾਰ ਤੁਸੀਂ ਛੱਡੋ ਪਰਾਂ ਯਾਰ, ਕੁਲਦੀਪ ਮਾਣਕ ਦੀਆਂ ਗੱਲਾਂ ਕਰੀ ਜਾਂਦਾ। ਤੁਸੀਂ ਮੈਨੂੰ ਐਂ ਦੱਸੋ, ਮੈਂ ਕੋਟ ਪੈਂਟ ਦਾ ਰੰਗ ਕਿਹੋ ਜਿਹਾ ਲਿਆਵਾਂ?
ਬੇ ਤਾਂ ਭੌਂਦੂ ਹੈਗਾ, ਇਹਨੂੰ ਕੀ ਪਤਾ ਹੈਗਾ ਕੋਟ ਪੈਂਟਾਂ ਦਾ, ਕਦੇ ਇਹਨੇ ਪਾਏ ਨਹੀਂ ਕਰੇ ਨਹੀਂ, ਇਹਦਾ ਕੁੜਤੇ ਪਜਾਮੇ ਪਾਉਂਦਾ। ਪੁੱਤ ਤੂੰ ਕਿਸੇ ਦੋਸਤ ਨੂੰ ਲੈ ਜੀ ਨਾਲ, ਉਹਦੀ ਰਾਏ ਨਾਲ ਲੈ ਆਈ ਕੱਪੜੇ ਸਾਰੇ।
ਇਹਦਾ ਸਾਰੇ ਇੱਕੋ ਜਿਹੇ ਆ, ਮੈਂ ਇਕੱਲਾ ਕੀ ਕਰੂੰਗਾ? ਇਹਦਾ ਸਾਰੇ ਉਹ ਵੀਹ ਹਜ਼ਾਰ ਮੰਗੀ ਜਾਂਦਾ ਹੈਗਾ, ਹਜੇ ਕੁੜੀ ਆਊਗੀ, ਉਹ ਪਤਾ ਨਹੀਂ ਕੀ ਕਰੂਗੀ। ਜੇ ਤਾਂ ਉਹ ਸਿਆਣੀ ਹੋਈ ਤਾਂ ਭਾਵੇਂ ਸਾਡਾ ਮਾੜਾ ਮੋਟਾ ਬਚ ਰਹੇ ਘਰ, ਨਹੀਂ ਤਾਂ ਅਸੀਂ ਤਾਂ ਮੈਂ ਮੰਨ ਲਾ ਵੀ ਨਾਨਕਸੱਕ 'ਚ ਵੱਡੇ ਜਾਵਾਂ।
ਕੀ ਸੋਚੀ ਇਹਨੇ ਬਈ? ਮੈਂ ਤਾਂ ਕੋਟ ਪੈਂਟ ਲਿਆਉਂਗਾ ਉਹਦਾ, ਨਾਲੇ ਮੈਂ ਤਾਂ ਹੋਰ ਵੀ ਗੱਲ ਕਹਿਣਾ, ਮੈਂ ਤਾਂ ਟਾਈ ਵੀ ਲਿਆਉਂ। ਮੈਨੂੰ ਐਂ ਦੱਸੋ ਵੀ ਟਾਈ ਕਿਹੜੇ ਰੰਗ ਦੀ ਲਿਆਵਾਂ ਮੈਂ?
ਚੱਲ ਪੁੱਤ ਤੈਨੂੰ ਮੈਂ ਵੀਹ ਹਜ਼ਾਰ ਕੱਲ ਨੂੰ ਦੇ ਦੂੰਗੀ, ਹੈ ਕਢਾ ਕੇ ਲਿਆਵਾਂਗੇ ਪੈਸੇ, ਫਿਰ ਤੈਨੂੰ ਮੈਂ ਦੇ ਦੂੰ ਵੀਹ ਹਜ਼ਾਰ। ਮੈਂ ਤਾਂ ਚੱਲ ਦੋ ਸੂਟ ਨਾ ਪਹਿਲਾਂ ਸਿਉਣੇ ਦਿੱਤੇ ਹੋਏ ਨੇ, ਮੈਂ ਤਾਂ ਉਹੀ ਪਾ ਕੇ ਲੈ ਜੂੰਗੀ।
ਬੇਬੇ, ਭੈਣ ਦਾ ਕੀ ਪਤਾ ਕਦੋਂ ਆਊਗੀ, ਮੈਨੂੰ ਰੋਟੀ ਲਿਆ ਦੇ ਪਾ ਕੇ, ਭੁੱਖ ਪਤਾ ਕਿੰਨੀ ਲੱਗੀ ਪਈ ਹੈ ਮੈਨੂੰ।
ਲੈ ਉਹ ਖੜੀ ਹੈ ਰਾਣੀ, ਤਾਂ ਉਹ ਆਉਂਦੀ ਹੈ ਅੰਦਰ।
ਲੈ ਬੈਠੇ ਨੇ ਸਾਰਾ ਟੱਬਰ ਇਕੱਠੇ ਹੋਏ, ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਨੇ, ਮੈਨੂੰ ਤਾਂ ਕੋਈ ਦੇਖਦੇ ਹੀ ਨਹੀਂ ਹੈਗਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਆ ਮੈਨੂੰ ਦੇ ਦੇ ਡੱਬੇ।
ਵੇ ਖੜ ਜਾ ਵੇ, ਪਹਿਲਾਂ ਕਾਰਡ ਤਾਂ ਕੱਢ ਲਾਂ ਮੈਂ।
ਉਹ ਮੈਨੂੰ ਭੁੱਖ ਵਾਲੀ ਲੱਗੀ ਪਈ ਹੈਗੀ।
ਓਹੋ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭਾਈ, ਹੋਰ ਵੀ ਠੀਕ ਆ?
ਹਾਂ।
ਰਾਣੀ ਕਦੋਂ ਦੀ ਡਿੱਕੀ ਜਾਂਦੇ ਸੀ।
ਸਤਿ ਸ੍ਰੀ ਅਕਾਲ ਬੇਬੇ। ਹੋਰ ਠੀਕ ਹੈ ਬੇਬੇ?
ਹਾਂ ਠੀਕ ਆ, ਠੀਕ ਆ, ਬਹਿ ਜਾ ਉਰੇ ਆ ਜਾ, ਹੋਰ ਬਹਿ ਜਾ।
ਹਾਂ ਹਾਂ ਵਧੀਆ। ਪਹਿਲਾਂ ਤਾਂ ਕਾਰਡ ਲਓ।
ਚੱਲ ਤੂੰ ਰਾਮਣ ਨੂੰ ਕੋਲ ਮਾਰ ਲਿਆ।
ਇਹਦਾ ਨਾ ਕਦੋਂ ਦਾ ਲੱਗਿਆ ਖਾਣ ਖਾਣ ਕਰਨ, ਮੈਂ ਕਿਹਾ ਰਾਣੀ ਆਊ ਉਦੋਂ ਮਠਿਆਈ ਖਾ ਲਈ। ਐਂ ਕਰ ਅੰਦਰ ਜਾ ਕੇ ਖਾ ਲੈ, ਅੰਦਰ ਜਾ ਕੇ ਖਾ ਲੈ, ਬਾਕੀ ਵੰਡ ਦਾਂਗੇ ਤੇ ਉੱਥੇ ਧਰਦੀ ਅੰਦਰ ਜਾ ਕੇ ਨਾਲੇ।
ਨਿਆਣਾ ਗਾ, ਕੋਈ ਨਾ।
ਚੱਲ ਮੈਂ ਖਾ ਕੇ ਆਉਣਾ ਫਿਰ।
ਆਹੋ ਜਾ ਖਾ ਲੈ। ਰਾਣੀ ਤੂੰ ਕੱਲੀ ਹੋਈ ਆ ਗਈ, ਤੂੰ ਕਿਸੇ ਮੁੰਡੇ ਨੂੰ ਲਿਆਉਂਦੀ ਨਾਲ ਕੁੜੇ, ਬੱਸ ਤੇ ਆਈ ਐ। ਹੈ
ਨਾ ਨਾ ਬੇਬੇ, ਮੇਰਾ ਮੁੰਡਾ ਨਹੀਂ ਆਉਂਦਾ। ਉਹ ਕਹਿੰਦਾ ਬਿੱਕਰ ਮਾਮਾ ਮੈਨੂੰ ਘੂਰਦਾ ਵਾ, ਨਾ ਤਾਂ ਮੈਨੂੰ ਟਰੈਕਟਰ ਤੇ ਬੈਠਣ ਦਿੰਦਾ, ਨਾ ਮੈਨੂੰ ਕੋਈ ਚੌੜ ਕਰਨ ਦਿੰਦਾਗਾ। ਫਿਰ ਕਹਿੰਦਾ ਮੈਨੂੰ ਬਾਹਲਾ ਘੂਰਦਾਗਾ। ਨਾਲੇ ਉਹ ਕਹਿੰਦਾ ਹੁਣ ਕਹੇ ਕਿ ਐਵੇਂ ਵਿਆਹ 'ਚ ਤਾਂ ਅਸੀਂ ਡੀਜੇ ਲਾਵਾਂਗੇ ਪੂਰੇ, ਤੇ ਵੀ ਕਿਤੇ ਇੱਥੇ ਮਾਮਾ ਕੌਂਚੀ ਜਾਵੇ, ਕਿਤੇ ਸਾਡੇ ਆਸ ਗੁਆਂਢ ਤੇ ਐਂ ਕਹੀ ਜਾਵੇ ਵੀ ਡੀਜੇ ਕਿਉਂ ਲਾਉਂਦੇ ਨੇ। ਉਹ ਕਹਿੰਦਾ ਕਹੇ ਕਿ ਆਈ।
ਨਾ ਭਾਈ ਵਿਆਹਾਂ 'ਚ ਡੀਜੇ ਤਾਂ ਲੱਗਦੇ ਹੀ ਹੁੰਦੇ ਨੇ ਰਾਣੀ।
ਹੋਰ ਫਿਰ ਬਿੱਕਰ ਦਾ ਸੁਭਾਅ ਨਹੀਂ ਹੈਗਾ ਬਾਈ ਦਾ ਆਈਆਂ ਉਹ।
ਹਾਂ ਬਸ ਇਹਨੂੰ ਚੰਗਾ ਜਿਹਾ ਨੀ ਲੱਗਦਾ ਹੈਗਾ ਕੁਛ।
ਹੋਰ ਉਹ ਤਾਂ ਨਹੀਂ ਆਇਆ, ਕਹਿੰਦਾ ਮਾਮਾ ਮੈਨੂੰ ਘੂਰਦਾਗਾ ਵੱਡਾ।
ਅੱਛਾ ਚੱਲ ਕੋਈ ਨਾ ਫਿਰ।
ਹੋਰ।
ਨਾ ਭੈਣੇ, ਹੁਣ ਤਾਂ ਤੁਹਾਨੂੰ ਐਂ ਲੱਗਦਾ ਜਵਾਕ ਨੇ, ਜਦੋਂ ਵੱਡੇ ਹੋ ਗਏ ਨਾ ਫਿਰ ਸਿਰ 'ਚ ਗਲੀਆਂ ਕਰਨਗੇ।
ਵੀ ਕੋਈ ਚਾਹ ਪਾਣੀ ਦਾ ਵੀ ਪੁੱਛ ਲਿਆ ਕਰੋ, ਪਹਿਲੇ ਹੀ ਉਰਲੀਆਂ ਪਰਲੀਆਂ ਮਾਰਨ ਲੱਗ ਜਾਣੇ ਹੋਗੇ। ਭਾਈ ਉਹਨੂੰ ਚਾਹ ਪਾਣੀ ਨੂੰ ਕਹਦੇ ਰਾਮਨ ਨੂੰ ਅੰਦਰ ਜਾ ਕੇ।
ਪਹਿਲਾਂ ਮੈਂ ਤਾਂ ਕਿਹਾ ਹੋਇਆ ਸੀ, ਮੈਂ ਕਿਹਾ ਭੈਣ ਆ ਗਈ, ਚਲ ਮੈਂ ਹੁਣ ਕਹਿਣ ਨੂੰ ਚਾਹ ਲਿਆਊਗੀ।
ਹੋਰ ਲਿਆਓ ਜਾ ਕੇ।
ਸਾਹਮਣੇ ਉਹ ਚਾਹ ਪਾਣੀ ਲੈ, ਭੈਣ ਆ ਰਹੀ ਹੈ।
ਹਾਂ। ਮੈਂ ਲੈ ਜਾਂਦੀ, ਮੈਂ ਚਾਹ ਬਣਾਈ ਜਾਂਦੀ ਸੀਗੀ, ਮੈਂ ਕਿਹਾ ਚਾਹ ਬਣਾ ਕੇ ਹੀ ਲੈ ਜੂੰਗੀ। ਪਾਣੀ ਤੁਸੀਂ ਲੈ ਜਾਓ, ਮੈਂ ਚਾਹ ਲੈ ਕੇ ਆ ਜੂੰਗੀ।
ਮੈਂ ਤਾਂ ਪਾਣੀ ਲੈ ਜਾਊ, ਉਹ ਤਾਂ ਪਹਿਲੀ ਚੰਗਾ ਮਾੜਾ ਕਹੀ ਜਾਂਦੀ, ਫਿਰ ਆਖਣਗੇ ਸਾਨੂੰ ਪਤਾ- ਬਾਹਰ ਆਈ ਵੀ ਨਹੀਂ ਪਾਣੀ ਫੜਾਉਣ।
ਚੱਲ ਮੈਂ ਲੈ ਜਾਂਦੀ ਹਾਂ ਫਿਰ ਪਾਣੀ।
ਆ ਮੈਂ ਬਹਿਣਾ ਉੱਥੇ, ਤੂੰ ਆ ਜਾ।
ਲਿਆਉਣੀ ਆ ਮੈਂ ਪਾਣੀ ਦਾ ਗਲਾਸ।
ਹੈ ਰਾਣੀ, ਫਿਰ ਤਿਆਰੀ ਵਿਆਰੀ ਕਰ ਲਈ ਸਾਰੀ ਵਿਆਹ ਦੀ?
ਹਾਂ ਬੀਬੀ, ਤਿਆਰੀ ਵਾਰੀ ਤਾਂ ਕਰ ਲਈ, ਵਧੀਆ ਕਰੀ ਜਾਂਦੇ ਆ ਨਾਲ ਦੀ ਨਾਲ ਹੀ ਬਸ।
ਪੇਟੀ ਲਿਆਂਦੀ?
ਹਾਂ, ਪੇਟੀ ਵੀ ਲਿਆਂਦੀ, ਨਵਾਰੀ ਲਿਆਂਦੀ, ਪੇਟੀ ਲਿਆਂਦੀ।
ਅੱਛਾ,
ਉਹ ਕਹਿੰਦੇ ਵੀ ਬਾਹਲਾ ਤਾਂ ਅਸੀਂ ਕੱਪੜਾ ਲੀੜਾ ਲੈਂਦੇ ਨਹੀਂ ਹੈਗੇ।
ਹਾਂ,
ਹਾਂ, ਹੁਣ ਕੋਈ ਲੈਂਦਾ ਹੀ ਨਹੀਂ ਨਾ ਕੱਪੜਾ ਲੀੜਾ।
ਤਾਂ ਵੀ ਰਾਣੀ ਹੁਣ ਇਹ ਕੱਪੜੇ ਲੀੜੇ ਬਿਨਾ, ਪੇਟੀ ਬਿਨਾ ਨਾ ਚੰਗਾ ਜਿਹਾ ਨਹੀਂ ਲੱਗਦਾ ਹੈ।
ਨਹੀਂ, ਫਿਰ ਹੁਣ ਆਇਆ ਕੁੜੀ ਤਾਂ ਬਾਹਰ ਜਾਊਗੀ, ਫਿਰ ਕੀ ਕਰਨੀ ਹੈ ਪੇਟੀ?
ਅੱਛਾ, ਹਾਂ
ਹਾਂ, ਉਹ ਤਾਂ ਅਸੀਂ ਨਵਾਰੀ ਵੀ ਤਾਂ ਲੈ ਲਈ ਵੀ ਚੱਲ ਵੀ ਆਪਦਾ ਲੀੜਾ ਕੱਪੜਾ ਜਾ ਕੇ ਪਾ ਲੂਗੀ। ਕੁੜੀ ਨੇ ਤਾਂ ਹੁਣ ਫਿਰ ਬਾਹਰ ਹੀ ਰਹਿਣਾ ਗਾ, ਪੇਟੀ ਕੀ ਕਰਨੀ ਹੈ ਫਿਰ ਅਸੀਂ ਨੇ?
ਹਾਂ, ਉਹ ਵੀ ਤੇਰੀ ਗੱਲ ਸਹੀ ਹੈ। ਹੁਣ ਤੂੰ ਸਾਨੂੰ ਵੀ ਦੱਸ, ਹੁਣ ਅਸੀਂ ਕੱਪੜਾ ਲੀੜਾ ਲਿਆਈਏ ਕਿ ਕਿਵੇਂ, ਕੋਈ ਪੈਸਾ ਪੂਸਾ ਦਾ ਕਰੀਏ, ਕੋਈ ਸਿਉਨੇ ਸੱਪੇ ਦਾ?
ਹਾਂ ਹਾਂ।
ਤੂੰ ਸਾਨੂੰ ਸਾਰੀ ਗੱਲ ਮੈਨੂੰ ਦੱਸ ਕੇ ਜਾਈ ਪੁੱਤ।
ਨਾ ਬੀਬੀ, ਉਹ ਕੱਪੜਾ ਲੀੜਾ ਤਾਂ ਹੁਣ ਤੈਨੂੰ ਪਤਾ ਅਸੀਂ ਆਪ ਦੇ ਘਰੋਂ ਵੀ ਨਹੀਂ ਪਾਉਂਦੇ ਇੰਨਾ।
ਹਾਂ,
ਨਾ ਕੱਲੀ ਨਵਾਰੀ ਲਓ, ਕੁੜੀ ਨੇ ਕੱਪੜਾ ਲੀੜਾ ਕੀ ਕਰਨਾ? ਤੁਸੀਂ ਤਾਂ ਬਸ ਪੈਸੇ ਲਈ ਰੱਖ ਲਿਓ ਕੱਲਾ।
ਫਿਰ ਆਇਆ ਪੁੱਤ, ਅਗਲਾ ਕਹਿੰਦਾ ਨਾਨਕਸੱਕ ਕੀ ਭਰੀਏ, ਖਬਰੇ ਕੁਛ ਦਿੱਤਾ ਕਿ ਨਹੀਂ ਦਿੱਤਾ। ਲੋਕ ਤੁਹਾਡੇ ਸਰੀਕੇ ਕਬੀਲੇ ਦੇ ਐਂ ਵੀ ਕਹਿਣ ਨਾ ਲੱਗ ਜਾਣਾ।
ਨਾ ਨਾ, ਹੁਣ ਤਾਂ ਅਗਲਾ ਪੈਸਿਆਂ 'ਚ ਹੀ ਨਿਬੇੜ ਦਿੰਦਾ, ਪੈਸੇ ਹੀ ਦਿਖਾ ਦਾਂਗੇ, ਪੈਸੇ ਹੀ ਲੈ ਲਿਓ, ਦੇ ਦਿਓ ਸਾਨੂੰ।
ਅੱਛਾ, ਫਿਰ ਸੂਟ ਸਾਟ ਵੀ ਨਹੀਂ ਲਿਆਉਣੇ ਕੁੜੀ ਨੂੰ?
ਨਾ ਨਾ ਨਾ, ਬਸ ਕੱਪੜਾ ਲੀੜਾ ਵਿੱਚ ਹੀ ਆਜੂ ਸਾਰਾ ਕੁਝ, ਪੈਸਿਆਂ 'ਚ ਕਰ ਲਿਓ। ਨਹੀਂ ਤਾਂ ਤੁਸੀਂ ਖਰੀਦਾ ਖਰਾਦੀ ਕਰਦੇ ਫਿਰੋਂਗੇ, ਨਾ ਫਿਰ ਮੈਂ ਕਰਦੀ ਫਿਰੂੰਗੀ। ਬਸ ਮੇਰੀ ਸੱਸ ਦੇ, ਮੇਰੇ ਨਣਦਾਂ ਦੇ, ਉਹਨਾਂ ਦੇ ਲੈ ਲਿਓ ਤੇ ਬਾਕੀ ਪੈਸੇ 'ਚ ਨਿਬੇੜ ਲਿਓ ਸਾਰਾ ਮੇਰੇ ਨਾਲ। ਜੇ ਤਾਂ ਮੈਂ ਘਰੋਂ ਨਹੀਂ ਕੱਪੜਾ ਲੀੜਾ ਪਾਉਂਦੀ ਕੁੜੀ ਨੂੰ, ਸੋਤੋਂ ਕਿਉਂ ਲਊਂਗੀ?
ਚੱਲ ਰਾਣੀ, ਫਿਰ ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ ਫਿਰ ਅਸੀਂ ਤਾਂ ਭਾਈ।
ਹਾਂ ਠੀਕ ਹੈ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ।
ਲੈ ਪਾਣੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਕੁੜੇ, ਦੋ ਘੰਟੇ ਹੋ ਗਏ ਮੈਨੂੰ ਬੈਠੀ ਨੂੰ ਆਈ ਨੂੰ, ਤੈਨੂੰ ਹੁਣ ਪਤਾ ਲੱਗਿਆ ਹੈਗਾ?
ਬੀਬੀ ਮੈਂ ਭਾਂਡੇ ਮਾਂਜਣ ਲੱਗੀ ਸੀਗੀ, ਮੈਂ ਕਿਹਾ ਭਾਂਡੇ ਮਾਂਜ ਕੇ ਫਿਰ ਜਾਨੀ ਆ ਪਾਣੀ ਲੈ ਕੇ।
ਹੋਰ ਭਾਈ, ਹੁਣ ਤਾਂ ਇਹੀ ਹਾਲ ਆ, ਹੁਣ ਤਾਂ ਜੇ ਰਿਸ਼ਤੇਦਾਰ ਆ ਜਾਂਦਾ ਨਾ ਕੋਈ, ਸੱਤ ਘੜੇ ਸਿਰ 'ਚ ਪਾਣੀ ਦੇ ਪੈ ਜਾਂਦੇ ਆ।
ਕੁੜੇ ਰਾਵਣ, ਪਹਿਲਾਂ ਤਾਂ ਤੂੰ ਘੰਟੇ ਤੋਂ ਪਾਣੀ ਲੈ ਕੇ ਆਈ ਹੈ, ਹੁਣ ਚਾਹ ਬਣਾ ਲੈ ਭਾਈ ਕੁੜੀ ਨੂੰ, ਕਿਹੜੇ ਵਕਤਾਂ ਦੀ ਬੈਠੀ ਹੈਗੀ।
ਹਾਂ ਬਣਾਉਣੀ ਆ ਬੇਬੇ।
ਆਇਆ ਰਾਣੀ ਹੁਣ ਚਾਹ ਬਣਾਉਣ ਗਈ ਹੈ, ਐ ਨਹੀਂ ਪਤਾ ਸੁੱਕੀ ਚਾਹ ਲੈ ਕੇ ਆਵੇ, ਕੁਛ ਨਾ ਹੀ ਲਿਆਵੇ ਖਾਣ ਨੂੰ। ਆਪਦੇ ਪੇਕੇ ਆਉਂਦੇ ਹੁੰਦੇ ਨੇ ਨਾ ਜਦੋਂ, ਉਹਦੀ ਮੰਗਾ ਲੈਂਦੀ ਹੈ ਬਿੱਕਰ ਤੋਂ, ਬਿਸਕੁਟ ਲਿਆ ਦੇ, ਭੁਜੀਆ ਲਿਆ ਦੇ।
ਐਂ ਕਰਦੀਆਂ ਨੇ ਅੱਜ ਕੱਲ ਬੀਬੀ, ਐਂ ਕਰਦੀਆਂ ਨੇ ਸਾਰੀਆਂ।
ਹਾਂ, ਹੋਰ ਹੁਣ ਪਤਾ ਨਹੀਂ ਕਿਵੇਂ ਚਾਹ ਲੈ ਕੇ ਆਊਗੀ, ਕੀ ਪਤਾ।
ਹੂੰ, ਬਾਹਲੀ ਕੰਜੂਸ ਨੇ ਹਨਾ।
ਇੰਨੀ ਕੰਜੂਸ ਹੈਗੀ, ਇੰਨੇ ਮੱਖੀ ਚੂਸ ਨੇ, ਕੋਈ ਅੰਤ ਨਹੀਂ।
ਹੂੰ, ਬਣ ਜਾਣ ਕੰਜੂਸ, ਹੁਣ ਦੇਊ ਇਹਨਾਂ ਨੂੰ ਪਤਾ।
ਹਾਂ,
ਮੈਂ ਚੜਾਊਂ ਮੂਡ, ਹੁਣ ਪੰਜ ਲੱਖ ਰੁਪਇਆ ਲਵਾਉਂਗੀ ਭਾਈ, ਮੈਂ ਕਿਹੜਾ ਕੁਝ ਹੋਰ ਲੈਣਾਗਾ।
ਫਿਰ ਤਾਂ ਤਾਂ ਉੱਕੇ ਪੁੱਕੇ ਪੈਸੇ ਲੈਣੇ ਨੇ।
ਹਾਂ, ਮੈਂ ਤਾਂ ਪੈਸੇ ਲੈਣੇ ਨੇ ਉੱਕੋਂ ਪੁੱਕੇ, ਮੈਂ ਤਾਂ ਪੰਜ ਲੱਖ ਤੋਂ ਘੱਟ ਨਹੀਂ ਸਰਦਾ ਮੈਨੂੰ ਤਾਂ।
ਹੁਣ ਆਏ ਰਾਣੀ, ਮੈਨੂੰ ਤਾਂ ਇਹ ਪਤੀਜ ਦੇ ਨਹੀਂ, ਤੂੰ ਆਪ ਹੀ ਗੱਲ ਕਰ ਲਈ।
ਨਾ ਮੈਂ ਆਪੇ ਗੱਲ ਕਰੂੰ, ਤੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਵਿੱਚ।
ਹਾਂ, ਨਾਲੇ ਆਏ ਆ ਨਾ, ਹੁਣ ਮੇਰੇ ਕੋਲ ਤਾਂ ਕੱਪੜੇ ਲੀੜੇ ਤਾਂ ਪੇਟੀ 'ਚ ਪਏ ਨੇ ਹੈ, ਵੀ ਪੈਸੇ ਤਾਂ ਫਿਰ ਹੁਣ ਇਹੀ ਲਿਆਉਣਗੇ।
ਹੂੰ ਉਹ ਕੀ ਮਾਂ, ਮੈਂ ਸਿਰ 'ਚ ਮਾਰਨੇ ਨੇ ਕੱਪੜੇ ਲੀੜੇ ਤੇਰੇ, ਮੈਂ ਜਦੋਂ ਲੈਣੀ ਨਹੀਂ ਉਹ।
ਹਾਂ, ਹੁਣ ਨੱਕ ਤਾਂ ਇਹਨਾਂ ਦਾ ਹੀ ਵੱਡਾ ਹੋਊ ਉੱਥੇ।
ਹੂੰ
ਹੁਣ ਕੋਈ ਐਂ ਤਾਂ ਨਹੀਂ ਹੈਗਾ ਗਾ ਵੀ ਉੱਥੇ ਐਂ ਜਾ ਖੜਨਗੇ, ਬੇਇੱਜ਼ਤੀ ਹੋਊ ਜੇ ਨਾ ਲੈ ਕੇ ਜਾਣਗੇ ਇਹਨਾਂ ਦੀ ਹੋਊਗੀ, ਨੱਕ ਇਹਨਾਂ ਦਾ ਵੱਡਾ ਹੋਊਗਾ।
ਹੂੰ ਬੇਬੇ, ਚਾਰ ਤੋਲੇ ਤਾਂ ਤੁਹਾਡੇ ਬੰਨੀ ਸੋਨੇ ਦੇ ਪਾਉਂਗੀ ਕੁੜੀ ਨੂੰ ਮੈਂ, ਤੇ ਬਾਕੀ ਦੇਖ ਕੱਪੜੇ ਲੀੜੇ ਦੇ ਹੋ ਗਏ ਪੈਸੇ। ਪੰਜ ਲੱਖ ਤੇ ਤਾਂ ਤੁਹਾਡਾ ਕੰਮ ਸਾਰਾ ਨਿਬੜ ਜੂਗਾ।
ਰਾਣੀ ਐ ਹੁਣ ਅਸੀਂ ਇੰਨਾ ਕੁ ਤਾਂ ਭਾਈ ਕਰਾਂਗੀ, ਹੁਣ ਮੈਂ ਜਿਉਂਦੀ ਬੈਠੀ ਆਂਗੀ ਹਜੇ।
ਹੂੰ ਕਰਨਾ ਪਊ ਬੇਬੇ ਇੰਨਾ ਕੁ ਤਾਂ ਫਿਰ, ਹੁਣ ਤੈਨੂੰ ਪਤਾ ਸਿਰੇ ਤੇ ਕੰਢਾ, ਇੰਨਾ ਤਾਂ ਪੈਸਾ ਲਾਉਣਾ ਪਊਗਾ। ਬਾਕੀ ਜਿਹੜੇ ਮੈਂ ਦੇਣੇ ਨੇ ਵਿਕਰ ਨੂੰ, ਗੋਗੀ ਨੂੰ, ਰਮਨ ਨੂੰ, ਉਹ ਮੈਂ ਪੈਸੇ ਦੇ ਜੂੰਗੀ ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ। ਬਹੁਤ ਆ ਹੁਣ, ਹੋਰ ਕੀ ਇੰਨਾ ਦੱਸ।
ਹੋਰ ਹਜ਼ਾਰ ਦਾ ਵਧੀਆ ਸੂਟ ਆ ਜਾਂਦਾ।
ਹੋਰ
ਇਹ ਨਹੀਂ ਹਟਦੀਆਂ, ਪਕਾਉਣਗੀਆਂ ਵਾਹਣ। ਘਰ ਦਾ ਮਾਮੇ ਨੂੰ ਫੋਨ, ਮਾਮਾ ਹੀ ਕਰੂ ਹੱਲ।
ਰਾਣੀ ਚੁੱਪ ਕਰ, ਬਿੱਕਰ ਆਉਂਦਾ ਹੈ।
ਇੱਕ ਤਾਂ ਚਾਹ ਲੈ ਕੇ ਆਉਂਦੀ ਆ ਰਮਨ ਕਿ ਨਾ, ਬਹੁਤ ਟਾਈਮ ਹੋ ਗਿਆ।
ਆਉਂਦੀ ਆ ਭੈਣੇ।
ਰਾਣੀ ਅੱਜ ਤਾਂ ਰਹੇਂਗੀ ਤੂੰ,
ਹਾਂ ਬੇਬੇ, ਦੇਖੂੰਗੀ, ਰਹਿਣੀ ਆ, ਫੋਨ ਕਰਕੇ ਪੁੱਛਦੀ ਆ ਮੁੰਡੇ ਨੂੰ, ਕਣਕ ਬੀਜੀ ਜਾਂਦਾ ਸੀ ਵੀ ਕੀ ਆ।
ਹੋਰ ਤੜਕੇ ਵਗ ਜੀ, ਸਦੇਹਾ ਵਗ ਜੀ ਤੜਕੇ।
ਲਓ ਚਾਹ ਪੀ ਲਓ ਭੈਣ।
ਦੇਖਦੀ ਆ, ਪੁੱਛਦੀ।
ਉਹ ਮੈਨੂੰ ਵੀ ਦੇ ਦਿਓ ਕੋਈ ਚਾਹ ਚੂ, ਕੱਲੀ ਪੀ ਜਾਂਦੇ ਹੋ ਚਾਹ ਤੁਸੀਂ ਯਾਰ।
ਰਾਮਨ ਦੇ ਚਾਹ ਭਾਈ।
ਚੰਗਾ ਬੇਬੇ, ਹੁਣ ਤੁਸੀਂ ਸਾਰੇ ਬੈਠੇ ਹੋ ਭਾਈ, ਵੀ ਆਪਦੀ ਤਿਆਰੀ ਕਰ ਲਿਓ ਤੇ ਕੱਪੜਾ ਲੀੜਾ ਸਮਿਆ ਲਿਓ ਸਾਰੇ ਨੇ। ਗੋਗੀ ਨੂੰ ਲਿਆ ਦੇਣੇ, ਬਿੱਕਰ ਹੋਰਾਂ ਨੂੰ, ਰਾਮਨ ਨੂੰ, ਸਾਰਿਆਂ ਨੂੰ ਕੱਪੜਾ ਲੀੜਾ ਬਣਾ ਲਿਓ ਆਪਦਾ। ਤੇ ਹੁਣ ਮੈਂ ਅੱਜ ਜਾਊਂਗੀ। ਉਹ ਕਿ ਤੂੰ ਕੀ ਫੋਨ ਤੇ ਲੱਗਿਆ ਬੈਠਾ, ਕੀ ਦੇਖਦਾ ਹੈ?
ਭੈਣੇ ਮੈਂ ਤਾਂ ਉਹ ਦੇਖਦਾ ਸੀ ਕੋਟ ਪੈਂਟ ਸਮਾਉਣਾ ਮੈਂ, ਨਾਲ ਟਾਈ ਵੀ ਦੇਖਦਾ ਸੀ, ਮੈਂ ਤਾਂ ਉਹਦਾ ਰੰਗ ਜਿਹਾ ਦੇਖੀ ਜਾਂਦਾ ਸੀ ਵੀ ਕਿਵੇਂ ਐ।
ਅੱਛਾ ਅੱਛਾ, ਚੱਲ ਸਮਿਆ ਲਈ, ਵਧੀਆ ਸਮਿਆ ਲਈ, ਚੰਗਾ। ਹੋਰ ਅਗਲਾ ਕਹੂਗਾ ਮਾਮਾ ਹੈਗਾ।
ਸਮਾਉਂਗਾ ਮੈਂ ਤਾਂ ਕਹਿ ਤਾ ਇਹਨਾਂ ਨੂੰ, ਮੈਂ ਕਰ ਲਈ ਗੱਲ। ਹਾਂ, ਬੂਟ ਵੀ ਕਿਹਾ ਇਹਨਾਂ ਨੂੰ ਮੈਂ, ਦੂਜੇ ਜਿੱਪ ਵਾਲੇ ਨੀ ਲੱਗੇ ਹੁੰਦੇ, ਉਰੇ ਜਿੱਪ ਜੀ ਲੱਗੀ ਹੁੰਦੀ ਹੈ ਜੀ ਤੇ ਉਹ ਕਿਹਾ ਮੈਂ ਲਿਆਉਂਗਾ।
ਹੋਰ ਹਾਂ ਹਾਂ, ਚੱਲ ਕੋਈ ਨਾ, ਜਿਹੜਾ ਤਾਂ ਜੀ ਕਰਦਾ ਉਹ ਲਿਆ ਦੇ ਇਹਨੂੰ ਜਿਹੜਾ ਜਿਹਾ ਕੁਛ, ਚੰਗਾ।
ਇਹਨੇ ਤਾਂ ਠਿੱਠ ਕਰ ਲੇ, ਕਾਹ ਦਿਨ ਹੋ ਗਏ ਕਹਿੰਦੇ ਨੂੰ ਮੈਂ ਤਾਂ ਕੋਟ, ਜਿੱਦੇ ਦਾ ਪਤਾ ਲੱਗਿਆ ਵੀ ਰਾਣੀ ਵਿਆਹ ਲੈ ਕੇ ਆਊਗੀ, ਇਹ ਤਾਂ ਐਂ ਕਰੀ ਜਾਂਦਾ ਮੈਂ ਤਾਂ ਕੋਟ ਪੈਂਟ ਲਿਆਉਂ, ਮੈਂ ਜਿੱਪ ਵਾਲੇ ਬੂਟ ਲਿਆਉਂ। ਮੈਂ ਕਿਹਾ ਭਾਈ ਲਿਆ ਦੇ, ਵਿਕਰ ਨੂੰ ਆਖਿਆ ਇਹਨੂੰ, ਇਹ ਕਹਿੰਦਾ ਹਾਂ ਹਾਂ, ਕਹਿੰਦਾ ਊਂ ਇਹ ਵੀਹ ਹਜ਼ਾਰ ਰੁਪਏ ਇਹ ਲਵਾਊਗਾ ਕਹਿੰਦਾ ਹੁਣ।
ਚੱਲ ਕੋਈ ਨਾ ਫਿਰ। ਚੰਗਾ ਬੇਬੇ, ਫਿਰ ਜਿਹੜਾ ਮੈਂ ਪੈਸੇ ਕਹੇ ਨੇ ਭਾਈ ਉਹਨੇ ਉਹ ਕਰ ਲਿਓ ਚਾਪ ਦੀ ਰਹਿ ਪਾਸ, ਚੰਗਾ, ਮੁੰਡਿਆਂ ਨਾਲ।
ਕੋਈ ਨਾ ਮਗਰੋਂ ਕਰ ਲਾਂਗੇ ਉਹ ਤਾਂ।
ਹਾਂ,
ਚੱਲ ਰਾਵਣ ਤੂੰ ਜਾ ਭਾਈ ਅੰਦਰਾ, ਕੱਪ ਕੁੱਪ ਧਰ ਦੇਣਾ ਤਾਂ, ਨਾਲੇ ਸੂਟ ਲਿਆ ਰਾਣੀ ਦਾ ਕੱਢ ਕੇ।
ਉਹ ਕੀ ਭੰਗੜੇ ਵਾਲੇ ਲਿਆਇਓ ਚੰਗਾ, ਉਹ ਬੋਲੀਆਂ ਜੀ ਵਾਲੇ ਭਾਈ ਤੁਹਾਡੇ ਭਾਣਜੇ ਨੇ ਕਿਹਾਗਾ ਵੀ ਨਾ ਇਹ ਟਰੈਕਟਰ ਤੇ ਆਇਓ, ਅੱਜ ਕੱਲ ਤਾਂ ਨਾਨਕੇ ਟਰੈਕਟਰ ਤੇ ਆਉਂਦੇ ਨੇ, ਸ਼ਿੰਗਾਰ ਸੰਗੂਰ ਕੇ ਲਿਆਇਓ ਟਰੈਕਟਰ ਸਮਾਰ ਕੇ, ਚੰਗਾ ਵਧੀਆ। ਹੋਰ ਐਂ ਪਤਾ ਲੱਗ ਜੇ ਅਗਲੇ ਨੂੰ ਵੀ ਭਈ ਵਿਆਹ ਆਏ ਨੇ ਨਾਨਕੇ।
ਲੈ ਭੈਣੇ ਉਹ ਤਾਂ ਮੈਂ ਲਿਆਉਂਗਾ, ਉਹ ਤਾਂ ਮੈਂ ਬਾਲਿਆਂ ਨੂੰ ਜਾਣਦਾ ਉਹਨਾਂ ਨੂੰ ਤਾਂ ਮੈਂ।
ਚੱਲ ਵਧੀਆ ਲੈ ਕੇ ਆਈ ਫਿਰ, ਬੱਲੇ ਬੱਲੇ ਕਰਾ ਕੇ ਆਇਓ। ਮੈਂ ਤਾਂ ਆਪਦੇ ਸਾਰੇ ਸ਼ਰੀਕੇ ਨੂੰ ਕਹਿ ਰੱਖਿਆ ਭਾਈ ਮੇਰੇ ਤਾਂ ਬਾਹਲੇ ਰਿਸ਼ਤੇਦਾਰ ਨੇਗੇ, ਬਾਹਲੇ ਤਕੜੇ ਰਿਸ਼ਤੇਦਾਰ ਨੇ ਮੇਰੇ ਤਾਂ।
ਹਾਂ ਹਾਂ, ਉਹ ਜਿਹੜਾ ਢੋਲ ਜਪਿਆ ਹੁੰਦਾ ਉਹ ਮੇਰਾ ਆੜੀ ਹੈ।
ਹਾਂ ਬਸ ਫਿਰ ਉਸੇ ਨੂੰ ਲੈ ਆਈ।
ਹਾਂ।
ਮੇਰਾ ਪਾਉਣਗੇ ਇਹ ਨਾਨਕਸੱਕ ਚ ਭੰਗੜਾ, ਕਿਹੜੇ ਢੋਲ ਢਾਲ ਵਾਲੇ, ਮੈਨੂੰ ਮੰਨੀ ਨੂੰ ਵਜਾਉਣਾ ਪਜੇ।
ਨਹੀਂ ਬੀਬੀ, ਘੰਟਾ ਹੋ ਗਿਆ ਤੇਰੀ ਨੂੰਹ ਨੂੰ ਅੰਦਰ ਸੂਟ ਲੈਣ ਗਈ ਨੂੰ, ਮੁੜ ਕੇ ਨਹੀਂ ਆਈ।
ਨਹੀਂ ਤਾਂ ਜਿੱਲੀ ਐ, ਇੱਕ ਕੰਮ ਤੇ ਹੀ ਬੈਠੀ ਰਹਿੰਦੀ ਐ।
ਹੋਰ
ਲੈ ਬੀਬੀ।
ਲੈ ਪੁੱਤ, ਆ ਤਾਂ ਤੇਰਾ ਸੂਟ ਹੈਗਾ ਹੈ, ਆ ਤੇਰਾ ਸਾਗਨ ਹੈ, ਲੈ ਫੜ।
ਚੰਗਾ ਬੇਬੇ, ਫਿਰ ਤੁਸੀਂ ਤਿਆਰੀ ਰੱਖਿਓ ਆਪਦੀ, ਮੈਂ ਇਹਨਾਂ ਨੂੰ ਪੈਸੇ ਦੇ ਦਾਂ। ਹੈ ਲੈ ਗੋਗੀ, ਆ ਤਾਂ ਤੇਰਾ ਭਾਈ ਹਜ਼ਾਰ ਰੁਪਈਆ। ਲੈ ਆ ਵੀ ਤੇਰਾ, ਲੈ ਤੇਰਾ ਰਮਨ ਭਾਈ, ਆਪਦਾ ਸੂਟ ਬਣਾ ਲਿਓ ਚੰਗਾ।
ਚੰਗਾ ਭੈਣੇ।
ਲੈ ਫਿਰ ਮੈਂ ਚੱਲਦੀ ਹਾਂ।
ਜਾਨੀ ਫਿਰ?
ਹਾਂ, ਮੈਂ ਜਾਊਂਗੀ।
ਰਹਿੰਦੀ ਨਹੀਂ ਹੈਗੀ।
ਨਾ ਨਾ, ਰਿਹਾ ਨੀ ਜਾਂਦਾ ਬੀਬੀ, ਘਰੇ ਕੰਮ ਆਏਗਾ। ਆ ਪਤਾਸੇ ਤਾਂ ਚੱਕ ਲੈਂਦੀਆਂ ਕੁੜੇ।
ਹੋਰ ਆ ਅੰਦਰ ਲੈ ਕੇ ਜਾ ਰਮਨ ਸਮਾਨ ਭਾਈ ਸਾਰਾ।
ਆ ਲੈ ਜਾ ਸਮਾਨ ਚੱਕ। ਚੰਗਾ ਬੀਬੀ।
ਚੰਗਾ ਭੈਣੇ।
ਲੈ ਦੇਖ ਲੈ, ਇਹ ਤਾਂ ਬੌਲਾ ਹੈਗਾ, ਕੀ ਕਰੀਏ।
ਹੋਰ ਚੱਲ ਕੋਈ ਨਾ, ਪੈ ਜਾਂਦੇ।
ਆ ਪਿਆ ਹੈਗਾ, ਐ ਨਹੀਂ ਵੀ ਭੈਣ ਨੂੰ ਮਿਲਣਾ ਮਾੜਾ ਮੋਟਾ, ਮੈਂ ਜਾਂਦੀ ਐ।
ਕੀ ਕਰਾਂ ਯਾਰ ਮੈਂ, ਕਿਹੜਾ ਕੋਟ ਪੈਂਟ ਲਿਆਵਾਂ ਯਾਰ? ਇੱਕ ਤਾਂ ਮੈਨੂੰ ਰੰਗ ਦੇ ਨਹੀਂ ਪਤਾ ਲੱਗਦਾ ਵੀ ਕਿਹੜਾ ਲਿਆਵਾਂ। ਟਾਈ ਵੀ ਲਿਆਉਂ, ਟਾਈ ਤਾਂ ਵੱਡੀ ਲਿਆਉਂ ਜਿਹੜੀ ਮੈਂ ਇੱਥੇ ਤੱਕ ਹੋਵੇ ਟਾਈ ਦਾ, ਉਹ ਲਿਆਉਂ। ਓਏ ਭੈਣ ਪਤਾਸੇ ਵੀ ਲੈ ਕੇ ਆਈ ਹੈ ਨਾ, ਉਹ ਖਾਣਾ ਜਾ ਕੇ ਯਾਰ। ਬੀਬੀ ਏ।
ਲੈ ਮਾਮੇ ਜਗਣੇ ਨੂੰ ਫੋਨ ਲਾਈਏ ਯਾਰ। ਹੈਲੋ, ਹਾਂ ਮਾਮਾ ਸਤਿ ਸ਼੍ਰੀ ਅਕਾਲ। ਹਾਂ ਮਾਮਾ ਬਿੱਕਰ ਬੋਲਦਾ। ਘਰੇ ਕੰਮ ਸੀ ਜ਼ਰੂਰੀ ਇੱਕ ਵਿਆਹ ਪਿੱਛੇ, ਉਹ ਘਰੇ ਨਾ ਜ਼ਿਆਦਾ ਖਰਚਾ ਕਰਨ ਨੂੰ ਲੱਗੇ ਪਏ ਨੇਗੇ, ਕਿ ਤੁਸੀਂ ਆ ਜਾਓ ਬੱਪੀ ਆਣੇ ਤਾਂ ਬਾਹਲੀ ਵਧੀਆ ਗੱਲ ਹੈਗੀ। ਹਾਂ ਹਾਂ, ਨਾ ਮੰਨਦੇ ਨਹੀਂ, ਮੇਰੀ ਤਾਂ ਮੰਨਦੇ ਨਹੀਂ ਹੈਗਾ, ਕਹਿੰਦੇ ਤੂੰ ਤਾਂ ਕਹਿੰਦੇ ਕਿ ਕੰਜੂਸ ਹੈ। ਹਾਂ ਅੱਜ ਹੀ ਆ ਜਾ। ਠੀਕ ਆ ਮੈਂ, ਹਾਂ ਲਾਜ਼ਮੀ। ਲੈ ਚੱਲ ਜਗਨ ਮਾਮਾ ਮੈਂ ਹੱਲ ਕਰੂਗਾ ਹੁਣ, ਉਹ ਮੈਥੋਂ ਨੀ ਲੋਟ ਆਉਂਦੇ। ਚੱਲ ਆੜਤੀ ਕੋਲ ਵੀ ਜਾ ਆਈਏ, ਪੈਸੇ ਤਾਂ ਫਿਰ ਵੀ ਲੋੜ ਪਊਗੀ ਮਾੜੇ ਘੱਟ ਦੀ।
ਕੁੜੇ ਰਾਮਨਾ, ਕੁੜੇ ਮੇਰਾ ਸੂਟ ਲਿਆ ਦੇ, ਉਹ ਇੱਕ ਹੋਰ ਪਿਆ ਜਿਹੜਾ ਹੁਣ ਉਹ ਕਹਿੰਦੀ ਰਾਣੀ ਕਹਿੰਦੀ ਕਿ ਦੋ ਸੂਟਾਂ ਨਾਲ ਨਹੀਂ ਸਰਨਾ, ਕਹਿੰਦੀ ਤਿੰਨ ਸਮਾਉਣੇ ਪੈਣਗੇ ਬੀਬੀ। ਹੁਣ ਉਹ ਲਿਆ ਦੇ, ਮੈਂ ਉਹ ਸਿਉਣਾ ਦੇ ਦੂੰ ਫਿਰ। ਹੁਣ ਸਿਉਂ ਕੇ ਵੀ ਫਿਰ ਮਸਾਂ ਦੇਊ, ਕਾਇ ਦਿਨ ਲਾਊ। ਮੈਨੂੰ ਲਿਆ ਦੇ ਅੰਦਰੋਂ ਬਾਈ।
ਕੱਲ ਕਹਿੰਦਾ ਆਇਆ ਨਹੀਂ ਗਿਆ। ਅੱਜ ਵੀ ਬਿੱਕਰ ਨੂੰ ਆ ਫੋਨ ਤੇ ਨਾ ਕਹਿਤਾ ਵੀ ਮੈਨੂੰ ਆ ਕੇ ਅੱਡੇ ਤੋਂ ਲੈ ਜਾ। ਮਸਾਂ ਤੁਰ ਕੇ ਆਇਆ ਅੱਡੇ ਤੋਂ, ਤੁਰਿਆ ਕਿਹੜਾ ਜਾਂਦਾ।
ਲੈ ਘੰਟਾ ਹੋ ਗਿਆ ਅੰਦਰ ਬੜੀ ਨੂੰ। ਮੈਂ ਕਿਹਾ ਮੈਂ ਕਿਹਾ ਕੁੜੇ ਸੂਟ ਲਿਆ ਦੇ, ਮੈਂ ਸਿਉਣਾ ਦੇ ਦਾਂ। ਸੁੰਨੜ ਜੀ ਸੁਣਦੀ ਵੀ ਨਹੀਂ ਗੱਲ। ਆ ਬਾਹਰ ਪਤਾ ਨਹੀਂ ਕੌਣ ਖੜਕਾਈ ਜਾਂਦਾ ਹੈਗਾ। ਲੈ ਮੈਂ ਹੀ ਦੇਖਦੀ ਆ ਜਾ ਕੇ। ਕਿੰਨੇ ਬੋਲ ਮਾਰੀ ਜਾ ਤੇ ਜਮਾ ਨਹੀਂ ਸੁਣਦੀ। ਲੈ ਇਹ ਤਾਂ ਜਗਨਾ ਬਾਈ ਹੈ। ਰਾਜੀ ਵੀ?
ਹੋਰ ਭਾਈ ਸਿੰਦਰੇ ਤਕੜੇ ਹੋ?
ਹਾਂ ਵਧੀਆ ਵੀਰੇ, ਹੋਰ ਤੂੰ ਦੱਸ, ਠੀਕ ਠਾਕ ਹੈ?
ਹੋਰ? ਹਾਂ ਵਧੀਆ, ਹੋਰ ਤੁਸੀਂ ਸੁਣਾਓ ਆਪਦਾ, ਠੀਕ ਹੋ ਸਾਰੇ ਘਰੇ ਵਧੀਆ ਲੋਟ ਹੈ?
ਹਾਂ ਹਾਂ ਵਧੀਆ, ਘਰੇ ਤਾਂ ਆਪਣੇ ਸਾਰੇ ਠੀਕ ਨੇ।
ਹਾਂ ਹਾਂ ਵਧੀਆ, ਠੀਕ ਠਾਕ ਹੈ ਵਧੀਆ।
ਆ ਜਾ ਬਹਿ ਜਾ।
ਬਈ ਫਸਲ ਵਾਲੀ ਠੀਕ ਹੈ? ਆਹ ਝਾੜ ਝੂੜ ਵਧੀਆ ਨਿਕਲਿਆ ਜੀਰੀ ਦਾ?
ਹਾਂ ਭਾਈ, ਆਪਣੇ ਦਾ ਵਧੀਆ ਨਿਕਲਿਆ ਆ, ਤੂੰ ਆਪਦੀ ਗੱਲ ਦੇ।
ਹਾਂ ਬਈ, ਆਪਣੇ ਵੀ ਠੀਕ ਹੈਗਾ ਸਾਰਾ ਕੁਛ। ਰਾਮਨਾ, ਪਾਣੀ ਲਿਆ ਕੇ ਦੇ ਬਈ ਤੇਰੇ ਮਾਮੇ ਨੂੰ।
ਉਹ ਭਾਈ ਪਾਣੀ ਮੈਨੂੰ ਨਿੱਘਾ ਲਿਓ, ਪਾਣੀ ਮੈਂ ਠੰਡਾ ਨਹੀਂ ਪੀਂਦਾ ਹੈਗਾ।
ਕੀ ਗੱਲ ਬਈ, ਢਿੱਲਾ ਢੁੱਲਾ ਹੋ ਗਿਆ?
ਉਹ ਆਹ ਅੱਗਾਂ ਜਿਹੀਆਂ ਲੱਗੀ ਜਾਂਦੀਆਂ ਬਾਈ, ਇਹਦਾ ਕਰਕੇ ਥੋੜਾ ਜਿਹਾ ਸਰੀਰ ਸੈੱਟ ਨਹੀਂ, ਠੰਡਾ ਪਾਣੀ ਲੋਟ ਨਹੀਂ ਆਉਂਦਾ, ਨਿੱਘਾ ਹੀ ਪੀਂਦੇ ਆ ਮੈਂ।
ਹਾਂ, ਆ ਤੂੰ ਆਇਆ ਹੋਇਆ ਪਿਆ ਬਈ।
ਹਾਂ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਹੋਰ ਠੀਕ ਹੋ, ਤਗੜੇ ਹੋ? ਠੀਕ ਹੋ, ਵਧੀਆ?
ਹਾਂ ਠੀਕ ਹੈ, ਵਧੀਆ। ਹਾਂ, ਲਓ ਪਾਣੀ।
ਉਹ ਲਿਆਓ ਭਾਈ, ਪਾਣੀ ਲਿਆਓ। ਉਹ ਲੈ ਭਾਈ, ਮੈਨੂੰ ਚਾਹ ਥੋੜੀ ਜਿਹੀ ਫਿੱਕੀ ਕਰ ਦਿਓ, ਮੈਂ ਮਿੱਠੀ ਚਾਹ ਪੀਂਦਾ ਨਹੀਂ ਹੈਗਾ, ਮਿੱਠਾ ਵਾਲਾ।
ਠੀਕ ਹੈ ਮਾਮਾ ਜੀ।
ਉਹ ਕਈ ਦਿਨ ਪਹਿਲਾਂ ਭਾਈ ਮੰਡੀ 'ਚ ਲੱਗ ਗਏ, ਫੇਰ ਕਣਕ ਕੁਣਕ ਜੀ ਬੀਜਣ ਲੱਗ ਗਏ, ਤੇ ਅੱਜ ਮੱਥੇ ਜੇ ਗੁੜਦੇ ਸੀਗੇ ਜਵਾਕ, ਤੇ ਮੈਨੂੰ ਵਿਕਰ ਨੇ ਫੋਨ ਕਰਤਾ।
ਅੱਛਾ ਬਈ। ਅੱਛਾ।
ਉਹ ਚੱਲ ਮੈਂ ਆਖਾ ਭੱਜ ਕੇ ਜਾ ਆਇਆ ਮਾਂ, ਕਈ ਵਾਰੀ ਕੋਈ ਕੰਮ ਕੁਮ ਹੁੰਦਾ।
ਨਾ ਬਿੱਕਰ ਨੂੰ ਕੀ ਕੰਮ ਪੈ ਗਿਆ ਇਹਦੇ ਤੱਕ? ਬਈ ਉਹ ਜਿਹੜੇ ਨਿਹਾਲੀ ਬੁੜੀ ਤੇ ਆਪਣੇ ਬਾਲਾ ਜੇ ਬੋਲਦੀ ਤੀਗੀ, ਉਹ ਮਰ ਗਈ?
ਹਾਂ ਹਾਂ ਭਾਈ, ਉਹ ਤਾਂ ਮਰ ਗਈ। ਉਸ ਤੋਂ ਬਾਅਦ ਤਾਂ ਕਈ ਹੋਰ ਵੀ ਮਰ ਗਈਆਂ, ਕਈ ਬੁੜੀਆਂ ਮਰ ਗਈਆਂ ਜਿਹੜੀਆਂ ਵੱਡੀ ਵੱਡੀ ਉਮਰ ਦੀਆਂ, ਸਾਰੀਆਂ ਮਰ ਗਈਆਂ। ਕੋਈ ਬਿਮਾਰੀ ਨਾਲ, ਕੋਈ ਟੈਕ ਟੂਕ ਜਿਹਾ ਚੱਲ ਰਿਹਾ, ਉਹਦੇ ਨਾਲ ਵੀ ਕਈ ਮਰ ਗਈਆਂ ਭਾਈ।
ਅੱਛਾ, ਉਹ ਤਾਂ ਬਾਲਾ ਬੋਲਦੀ ਸੀ। ਲੈ ਉਹ ਬਿੱਕਰ ਵੀ ਆ ਗਿਆ।
ਹਾਂ,
ਮਾਮਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਹੋਰ ਵਿਕਰਾ ਠੀਕ ਆ?
ਠੀਕ ਠਾਕ ਵਧੀਆ, ਤੁਸੀਂ ਦੱਸੋ?
ਕਿਵੇਂ ਲੋਟ ਆ, ਵਧੀਆ?
ਵਧੀਆ। ਹੋਰ ਠੀਕ ਆ ਸਾਰੇ?
ਹਾਂ ਵਧੀਆ, ਠੀਕ ਆ, ਤੂੰ ਸੁਣਾ। ਲੈ ਵਿਕਰਾ ਬਹਿ ਜਾ।
ਹੋਰ ਮਾਮਾ ਠੀਕ ਆ?
ਹਾਂ ਵਧੀਆ, ਹੋਰ ਠੀਕ ਆ, ਤੂੰ ਸੁਣਾ ਠੀਕ ਆ? ਬਿਜਲੀ ਕਣਕ ਕੁਣਕ?
ਹਾਂ, ਕਣਕ ਬੀਜ ਲਿਓ।
ਅੱਛਾ, ਗੁੱਟ ਤੇ ਮੱਥੇ ਮੁੱਥੇ ਨਿਬੇੜਦਾ ਕੰਮ?
ਬਾਕੀ ਨਹੀਂ ਬੈਠ ਸਾਰਾ।
ਚਲੋ ਲੱਗੀਆਂ ਫਿਰ ਅੱਗਾਂ ਉੱਗਾਂ ਕੀਤੀ ਕਿ ਲੱਗੀ ਅੱਗੋਂ ਕੋਈ
ਨਾ ਲੱਗੀ ਜਾਂਦੇ ਆ ਮੱਗ ਉਹ ਆਇਆ ਵੀ ਪਰ ਨਾਲੋਂ ਘੱਟ ਹੈਗਾ, ਅੱਧ ਪਚੱਧ ਜਿਹਾ ਲੱਗਿਆ।
ਨ- ਹੋਰ ਉਹ ਸੁੰਡ ਜਾ ਪੈ ਜਾਂਦਾ ਭਾਈ ਬਿਨਾਂ ਅੱਗ ਤੋਂ ਤਾਂ ਔਖਾ ਕੰਮ ਆ। ਉਹ ਹੋਰ ਸਿਰਾ ਦੁੱਧ ਪਾਣੀ ਹੈਗਾ ਕੋਈ? ਹੈਗਾ ਚੰਗਾ ਲਵੇਰਾ ਕੋਈ ਦੁੱਧ ਦਾ ਦਿੰਦਾ ਪਸ਼ੂ?
ਹਾਂ, ਮੈਂ ਇੱਕ ਝੋਟੀ ਦਿੰਦੀ ਆ ਦੁੱਧ।
ਚਲੋ ਵਧੀਆ ਭਾਈ, ਡੰਗਾ ਲਈ ਜਾਂਦਾ, ਚਲੋ ਚੰਗੀ ਗੱਲ ਹੈ।
ਇਹ ਸਬਜ਼ੀ ਖੜਾ ਬਾਰੇ ਸਬਜ਼ੀ ਲਿਆ।
ਵੇ ਭਾਈ, ਮੇਰੇ ਤਾਂ ਆਪ ਗੋਡੇ ਜਿਹੇ ਦੁਖਦੇ ਨੇ। ਹੁਣ ਤੂੰ ਉਧਰੋਂ ਤਾਂ ਆਇਆ ਸੀ, ਤੂੰ ਲਿਆ ਆਉਂਦਾ ਸਬਜ਼ੀ।
ਹੋਰ ਫਿਰ ਵਿਕਰਾ, ਹੋਰ ਦੱਸ ਗੱਲਬਾਤ ਕਿਵੇਂ? ਮੈਨੂੰ ਫੋਨ ਕਰਕੇ ਤੂੰ ਸੱਦਿਆ ਸੀਗਾ, ਉਹ ਮੈਨੂੰ ਫੋਨ ਤੇ ਇੱਕ ਸਮਝ ਘੱਟ ਆਉਂਦੀ ਆ, ਮੈਂ ਕਿਹਾ ਚੱਲ ਮੈਂ ਜਾ ਕੇ ਪਤਾ ਕਰਕੇ ਆਉਣਾ ਕੀ ਗੱਲਬਾਤ ਆ।
ਉਹ ਤਾਂ ਮਾਮਾ ਰਾਣੀ ਭੈਣ ਦੀ ਕੁੜੀ ਦਾ ਵਿਆਹ ਹੈਗਾ, ਉਹ ਨਾਨਕਸੱਕ ਵਾਸਤੇ ਮਤਲਬ ਅਮ, ਘਰੇ ਰਾਇ ਕਰਦੇ ਸੀਗੇ। ਉਹ ਕਹਿੰਦੀ ਭੈਣ ਕਹਿੰਦੀ ਆਹ ਪਾਓ, ਐਂ ਕਰੋ, ਬਾਹ ਕਰੋ, ਪੈਸੇ ਵਾਸਤੇ ਵੱਧ ਥੋੜਾ ਜਿਹਾ ਵੱਧ ਲਵਾਉਂਦੀ ਹੈਗੀ, ਤਾਂ ਕਰਕੇ ਤੈਨੂੰ ਬੁਲਾਇਆ।
ਹੋਰ ਫਿਰ ਭਰ ਦੋ ਭਾਈ, ਇਹ ਤਾਂ ਦੇਖ ਰੀਤੀ ਰਿਵਾਜ ਚੱਲਦਾ ਆਇਆ, ਭਰਨੀ ਪੈਣੀ ਆ। ਹੁਣ ਲੈ ਉਦੋਂ ਪਹਿਲਾਂ ਪਹਿਲਾਂ ਤੇਰੀ ਮਾਂ ਨੇ ਪੜ੍ਹਾਈ ਨਹੀਂ ਤੇਰੇ ਵਿਆਹ ਵੇਲੇ, ਹੁਣ ਗੋਗੀ ਦੇ ਵਿਆਹ ਵੇਲੇ ਅਸੀਂ ਵੀ ਤਾਂ ਭਰਾਂਗੇ, ਇਹ ਤਾਂ ਭਰਨਾ ਪਊ, ਕੁਛ ਨਹੀਂ ਹੁੰਦਾ ਭਾਈ, ਭਰ ਦਿਓ।
ਮਾਮਾ ਨਾਨਕਸੱਕ ਦੀ ਗੱਲ ਨਹੀਂ ਹੈਗੀ, ਢੰਗ ਸਿੱਧਾ ਭਰਦੀ ਹੈ। ਹੁਣ ਪੰਜ ਲੱਖ ਕਹਿੰਦੇ ਨੇ, ਚਾਰ ਤੋਲੇ ਦਾ ਸਿਉਣ ਦੇ ਕਹਿੰਦੇ ਨੇ, ਲੱਖ ਰੁਪਇਆ ਉੱਤੇ ਊਂ ਲੱਗ ਜੂਗਾ। ਪੰਜ ਲੱਖ ਮੈਂ ਕਿੱਥੋਂ ਲਾ ਦੂੰਗਾ? ਦੋ ਕੁੜੀਆਂ ਹੋਰ ਨੇ, ਪੰਜ ਪੰਜ ਉਹਨਾਂ ਨੂੰ ਚਾਹੀਦਾ।
ਅੱਛਾ, ਇੰਨਾ ਧੱਕਾ ਕਰਦੀ ਆ, ਇਹ ਤਾਂ ਖਾਸੇ ਪੈਸੇ ਕਹਿੰਦੀ ਆ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਬੈਠਾ ਨਾ, ਮੈਂ ਕਰਦਾ ਗੱਲ ਸਾਰਿਆਂ ਨਾਲ, ਕੋਈ ਗੱਲ ਨਹੀਂ, ਘਬਰਾ ਨਾ ਤੂੰ।
ਤੂੰ ਸਮਝਾ ਮਾਮਾ, ਤੂੰ ਵੱਡਾ ਫਿਰ ਵੀ ਉਹ ਤੋਂ, ਤੇਰੇ ਅੱਖ ਲੱਗ ਜੂ।
ਕੋਈ ਨਾ, ਮੈਂ ਕਰਦਾ ਗੱਲ, ਕੋਈ ਗੱਲ।
ਆ ਲਓ ਮਾਮਾ ਜੀ, ਚਾਹ ਪੀ ਲਓ।
ਉਹ ਚਾਹ ਸੌਰਗੀ ਉਹ ਚ ਪਾ ਲਿਆਉਂਦੀ, ਚਲੋ ਮੈਂ ਪੀਤੀ ਨਹੀਂ ਕਦੇ ਅੱਜ ਭਾਈ।
ਉਹ ਕੋਈ ਨਾ, ਮੈਂ ਕਰਦਾ ਗੱਲ, ਘਬਰਾਓ ਨਾ ਭਾਈ ਤੁਸੀਂ। ਹੋਰ ਅੱਜ ਜੇ ਹੁਣ ਐਂ ਕਰਕੇ ਤੁਹਾਨੂੰ ਫਾਹੇ ਚੜ੍ਹਦੀ ਆ, ਫਿਰ ਕੱਲ ਨੂੰ ਫਿਰ ਮੈਨੂੰ ਫਾਹੇ ਚੜੂਗੀ, ਐਂ ਤਾਂ ਔਖਾ ਗਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਕਰਦਾ ਗੱਲ, ਮੈਂ ਆਪੇ ਕਰ ਲੂੰ ਗੱਲ, ਕੋਈ ਨਾ, ਘਬਰਾਓ ਨਾ ਤੁਸੀਂ।
ਠੀਕ ਆ ਮਾਮਾ, ਤੂੰ ਮੇਰੀ ਮਾਂ ਨਾਲ ਇਕੱਲਾ ਗੱਲ ਕਰ ਲੈਂਦਾ, ਦੱਸ ਦਿੰਦਾ ਕੀ ਗੱਲਬਾਤ ਆ ਕੀ ਨਾ।
ਉਹ ਨਾ ਕੱਲਾ ਤਾਂ ਕਾਹਨੂੰ ਭਾਈ, ਮੈਂ ਕੀ ਡਰਦਾਗਾ ਕਿਸੇ ਤੋਂ? ਮੈਂ ਗੱਲ ਸਾਰਿਆਂ ਦੇ ਸਾਹਮਣੇ ਕਰੂੰਗਾ। ਤੇਰੀ ਬੇਬੇ ਮੇਰੀ ਛੋਟੀ ਭੈਣ ਆ, ਮੈਂ ਕਰੂੰ ਉਹਦੇ ਨਾਲ ਗੱਲ, ਨਾਲੇ ਇੰਨੇ ਗੋਗੀ ਬਾਹਰੋਂ ਆ ਜਾਊਗਾ ਤੇ ਮੈਨੂੰ ਬਿੰਦ ਆਰਾਮ ਕਰ ਲੈਣ ਦੇ। ਲੈ ਭਾਈ, ਨਾਲੇ ਤਾਂ ਆਹ ਭਾਂਡੇ ਲੈ ਜਾ ਤੇ ਆ ਮੇਰਾ ਝੋਲਾ ਰੱਖ ਦੇ ਕੱਪੜਿਆਂ ਵਾਲਾ, ਮੈਨੂੰ ਆਰਾਮ ਕਰਨ ਦੇ ਤੇ ਫੇਰ ਆਪਾਂ ਕਰਦੇ ਆਂ ਗੱਲ, ਕੋਈ ਗੱਲ ਨਹੀਂ।
ਹਾਂ ਚੱਲ ਫਿਰ ਤੂੰ ਪੈ ਜਾ ਕਰ ਆਰਾਮ, ਮੈਂ ਮਾੜੇ ਪਸ਼ੂ ਦੇਖ ਲਾਂ।
ਕੋਈ ਨਾ।
ਹਾਂ।
ਓ ਵਿਕਰ, ਵਿਕਰਾ ਓਏ।
ਹਾਂ ਮਾਂ, ਹਾਂ ਮਾਮਾ ਦੱਸ।
ਉਹ ਲੈ ਵਿਕਰਾ ਭਾਈ, ਬੁਲਾ ਸਾਰਿਆਂ ਨੂੰ, ਤੇਰੀ ਬੇਬੇ ਹੋਰਾਂ ਨੂੰ ਸਾਰਿਆਂ ਨੂੰ ਬੁਲਾ ਲਾ, ਹੁਣ ਫਿਰ ਕਰੀਏ ਗੱਲ, ਫਿਰ ਰੋਟੀ ਪਾਣੀ ਖਾ ਕੇ ਪਾਵਾਂਗੇ।
ਬਾਈ ਕਿਵੇਂ ਇਕੱਠੇ ਜੇ ਕਰੀ ਜਾਂਦੇ ਸਾਰਿਆਂ ਨੂੰ, ਕੀ ਗੱਲ ਹੋ ਗਈ?
ਮੈਂ ਤਾਂ ਬਹਿ ਜਾ ਉਰੇ, ਮੈਂ ਕੁਰਸੀ ਤੇ ਬਹਿ ਜਾਣਾ ਮੈਂ।
ਉਹ ਕੋਈ ਨਾ ਭਾਈ ਬਹਿ ਜਾਓ, ਗੱਲ ਦੱਸਣ ਵਾਸਤੇ ਹੀ ਸੱਦੇ ਹੋ, ਗੱਲ ਦੱਸਦਾ, ਬਹਿ ਜਾਓ।
ਹਾਂ ਭਾਈ ਦੱਸ, ਕੀ ਗੱਲ ਕਰਨੀ ਹੈ?
ਉਹ ਮੇਰੀ ਗੱਲ ਸੁਣ ਭਾਈ ਸਿੰਦਰੇ, ਤੂੰ ਨਾਨਕਸੱਕ ਭਰਨੀ ਆ, ਤੂੰ ਭਾਈ ਹਿਸਾਬ ਨਾ ਭਰ, ਅੱਡੀਆਂ ਚੁੱਕ ਕੇ ਫਾਹਾ ਨਾ ਲਓ। ਹਲੇ ਤਾਂ ਗੋਗੀ ਬੈਠਾ ਵਿਆਹੁਣ ਵਾਲਾ।
ਨਾ ਭਾਈ ਮੈਂ ਕੀ ਕਹਿਣੀ ਹੈਗੀ, ਇੰਨਾ ਕੁ ਤਾਂ ਕੁੜੀ ਦਾ ਕਰਨਾ ਹੀ ਪਊਗਾ, ਨਹੀਂ ਉਹਦਾ ਨੱਕ ਨਹੀਂ ਰਹਿਣਾਗਾ।
ਉਹ ਭਾਈ ਜੇ ਕੁੜੀ ਦਾ ਨੱਕ ਨਹੀਂ ਰਹਿਣਾ ਤਾਂ ਫਿਰ ਇੱਧਰ ਵੀ ਟੱਕ ਨਹੀਂ ਰਹਿਣਾ। ਪੰਜ ਲੱਖ ਕੋਈ ਥੋੜੀ ਘਾਣੀ ਰਕਮ ਨਹੀਂ ਹੈਗੀ। ਜੇ ਪੰਜ ਲੱਖ ਲੱਗਿਆ, ਲੱਖ ਹੋਰ ਛੇ ਲੱਖ ਰੁਪਇਆ ਲੱਗੂ, ਨਾਲੇ ਹੋਰ ਘਰੇ ਕੋਈ ਰੀਸ ਲੱਗੂ। ਨਾਲੇ ਕੁੜੀਆਂ ਦਾ ਨੱਕ ਰੱਖਦੇ ਰੱਖਦੇ ਮੁੰਡਿਆਂ ਦਾ ਗਲ ਕਿਉਂ ਘੋਟਦੀ ਐ?
ਮੇਰੀ ਗੱਲ ਸੁਣ ਭਾਈ, ਮੈਂ ਤਾਂ ਹਿੰਡ ਹੈ ਮੇਰੀ ਤਾਂ, ਮੈਂ ਤਾਂ ਇੰਨੇ ਪੈਸੇ ਲਵਾਉਣੇ ਹੀ ਲਵਾਉਣੇ ਨੇ। ਤੂੰ ਤਾਂ ਬਿੱਕਰ ਤੇ ਬਹੂ ਦੇ ਮਗਰ ਲੱਗ ਗਿਆ, ਤੇਰੇ ਤੂੰ ਨਹੀਂ ਬੋਲਦਾ ਹੈਗਾ, ਤੇਰੇ 'ਚ ਤਾਂ ਉਹੀ ਬੋਲਦੇ ਨੇ।
ਉਹ ਭਾਈ ਮੈਂ ਕਿਹੜਾ ਨਿਆਣਾ, ਮੈਂ ਵੱਡਾ ਤੇਰੇ ਤੋਂ। ਮੈਂ ਮੰਨਦਾ ਵੀ ਮੈਨੂੰ ਵਿਕਰ ਨੇ ਸੱਦਿਆ, ਤਾਂ ਹੀ ਤਾਂ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਬਿਠਾਇਆ, ਨਹੀਂ ਤਾਂ ਫਿਰ ਮੈਂ ਅੱਡੋ ਅੱਡ ਨਾ ਬਿਠਾ ਲੈਂਦਾ ਸਾਰਿਆਂ ਨੂੰ।
ਤੂੰ ਭਾਈ ਇਹਨਾਂ ਦੇ ਉਂਗਲਾਂ ਤੇ ਚੜਿਆ ਹੋਏਗਾ, ਇਹਨਾਂ ਦੇ ਮਗਰ ਲੱਗ ਕੇ ਬੋਲਦਾ ਤੂੰ।
ਓਏ ਨਹੀਂ ਭਾਈ, ਮੈਂ ਇਹਨਾਂ ਦੇ ਮਗਰ ਲੱਗ ਕੇ ਨਹੀਂ ਬੋਲਦਾ। ਤੂੰ ਖਰਚਾ ਹਿਸਾਬ ਸਿਰ ਕਰ ਲੈ, ਨਾਲੇ ਤਾਂ ਤੂੰ ਖੁਸ਼, ਨਾਲੇ ਰਾਣੀ ਖੁਸ਼।
ਨਾ ਤੂੰ ਵੀ ਭਾਈ ਸਿਆਣਾ ਬਹਿਣਾ ਹੈਗਾ, ਖੁਸ਼ ਕਿਵੇਂ ਹੋਣਗੇ ਜਦੋਂ ਮੇਰੀ ਧੀ ਨੂੰ ਨਾ ਸਿਉਣਾ ਪਾਇਆ ਨਾ ਕੱਪੜੇ ਪਾਏ, ਉਹਨੂੰ ਚੱਜ ਦੇ ਦਿੱਤੇ, ਉਹਦੀ ਸਰੀਕੇ 'ਚ ਬੇਇੱਜ਼ਤੀ ਨਹੀਂ ਹੋਊਗੀ?
ਬੇਬੇ ਮੈਂ ਤੈਨੂੰ ਐਂ ਕਹਿੰਦੀ ਸੀ, ਮਹਾ ਊਂ ਤੂੰ ਕਹੇਂਗੀ ਮੈਨੂੰ ਕਹਿੰਦੀ ਐ, ਸਾਰੇ ਬੈਠੇ ਨੇ ਹੁਣ ਸਾਹਮਣੇ, ਕਹਿੰਦੀ ਮੈਂ ਚੰਗੀ ਤਾਂ ਲੱਗਦੀ ਨਹੀਂ। ਤੂੰ ਜਦੋਂ ਸਾਡੀ ਵਾਰੀ ਹੁੰਦੀ ਐ ਨਾ ਉਦੋਂ ਤੂੰ ਹੱਥ ਘੁੱਟ ਲੈਂਦੀ ਐ। ਮੈਨੂੰ ਤਾਂ ਤੂੰ ਬਰੀ ਵਾਲੇ ਸੂਟ ਹਜੇ ਤੱਕ ਪਵਾਈ ਜਾਂਦੀ ਐ, ਕਹਿੰਦੀ ਤੇਰੇ ਵਧੀਆ ਲੱਗਦੇ ਨੇ, ਗੂੜੇ ਰੰਗ ਨੇਗੇ, ਪਾ ਲਿਆ ਕਰ।
ਨਾ ਫਿਰ ਹੋਰ ਸੂਟ ਤਾਂ ਕੀ ਕਰਨੇ ਨੇ, ਤੇਰੇ ਕੋਲ ਇੰਨੇ ਤਾਂ ਸੂਟ ਨੇ, ਧਰਨ ਨੂੰ ਤਾਂ ਥਾਂ ਨਹੀਂ ਹੈਗਾ ਤੈਨੂੰ ਕਿਤੇ।
ਅੱਛਾ, ਰਾਣੀ ਭੈਣ ਤਾਂ ਕਹਿੰਦੀ ਐ ਕਿ ਅਸੀਂ ਤਾਂ ਆਪਦੀ ਪਸੰਦ ਦੇ ਲਿਆਵਾਂਗੇ ਸੂਟ ਸਾਰੇ ਵਿਆਹ 'ਚ, ਤੇ ਮੈਂ ਤਾਂ ਆਪਦੀ ਪਸੰਦ ਦੇ ਖਰੀਦੂੰਗੀ, ਮੁੰਡੇ ਦੇ ਵੀ ਕੁੜੀ ਦੇ ਵੀ, ਤੇ ਸਾਨੂੰ ਦੇਗੀ ਹਜ਼ਾਰ ਹਜ਼ਾਰ ਰੁਪਇਆ। ਹਜ਼ਾਰ ਰੁਪਏ ਦਾ ਕਿਤੇ ਸੂਟ ਆਉਂਦਾ ਹੁੰਦਾ? ਇਹ ਸਿਆਣਪ ਲਿਆਈਆਂ ਕਿੱਥੋਂ ਤੁਸੀਂ ਮਾਵਾਂ ਧੀਆਂ ਦੋਨੇ?
ਉਹ ਤੁਸੀਂ ਚੁੱਪ ਕਰ ਜਾਓ, ਮਾਮਾ ਕਾਹਦਾ ਸੱਦਿਆਗਾ?
ਓ ਮਾਮਾ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਬਹਿ ਜਾ।
ਤੁਸੀਂ ਕੁਛ ਮਰਜ਼ੀ ਕਰੋ ਯਾਰ, ਲੜੋ ਚਾਹੇ ਨਾ, ਮੈਨੂੰ ਵੀਹ ਹਜ਼ਾਰ ਦੇ ਦਿਓ, ਮੈਂ ਤਾਂ ਆਪਦਾ ਕੋਟ ਪੈਂਟ ਲਿਆਉਣਾ ਹੈਗਾ।
ਲੈ ਦੇਖ ਲੈ ਮਾਮਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਇਹਨੂੰ ਕੱਲੇ ਵੀਹ ਹਜ਼ਾਰ ਦੀ ਆ, ਆਦੇ ਕੱਪੜਿਆਂ ਦੀ ਆ, ਹੋਰ ਕੋਈ ਟੈਨਸ਼ਨ ਇਹਨੂੰ।
ਤੂੰ ਹੈਗਾ ਤਾਂ ਹੈਗਾ ਸਿਆਣਾ ਬੈਣਾ, ਇਹਨੂੰ ਸਿਆਣਾ ਬਣਨ ਦੀ ਕੀ ਲੋੜ ਹੈ? ਤੀਵੀਂ ਦਾ ਗੁਲਾਮ ਆ।
ਉਹ ਤੂੰ ਹੈਗਾ ਤਾਂ ਹੈਗਾ ਬਾਈ ਯਾਰ, ਊਂ ਹੀ ਮਾਰੀ ਜਾਂਦਾ ਗੱਲਾਂ।
ਉਹ ਭਾਈ ਤੁਸੀਂ ਰੌਲਾ ਨਾ ਪਾਓ, ਜਦੋਂ ਮੇਰੀ ਤਾਂ ਗੱਲ ਸੁਣਨੀ ਨਹੀਂ ਫਿਰ ਮੈਂ ਆਪਦਾ ਲੈ ਕੇ ਝੋਲਾ ਵਗ ਜਾ। ਦੇਖ ਲਓ ਭਾਈ, ਜੇ ਤੁਸੀਂ ਮੇਰੀ ਗੱਲ ਨਹੀਂ ਸੁਣਨੀ ਫਿਰ ਮੈਂ ਤਾਂ ਦੇਖ ਮੁੜ ਕੇ ਆਉਂਦਾ ਨਹੀਂ। ਆਪਦੀ ਮਰਜ਼ੀ ਕਰਿਓ, ਕੁਛ ਕਰਨਾ ਕਰਿਓ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰਿਓ।
ਨਾ ਮਾਂ, ਅੱਜ ਤਾਂ ਤੇਰੀ ਹੀ ਸੁਣਦੇ ਆ।
ਉਹ ਕੋਈ ਨਾ ਭਾਈ, ਜਿੰਨੀ ਕੁ ਗੁੰਜਾਇਸ਼ ਆ ਉਹਨਾਂ ਕਿਸੇ ਦੇ ਦੇਣਗੇ। ਤੂੰ ਕਿਉਂ ਇਹਨਾਂ ਨੂੰ ਅੱਡੀਆਂ ਜਾ ਕੇ ਫਾਹਾ ਦਵਾਉਣੀ ਆ? ਤੂੰ ਕੱਲ ਨੂੰ ਗੋਗੀ ਦਾ ਵਿਆਹ ਵੀ ਕਰਨਾਗਾ, ਕੱਲ ਨੂੰ ਗੱਲਾਂ ਇਹ ਮੂਹਰੇ ਆਉਣਗੀਆਂ।
ਜਿੰਨਾ ਹੱਕ ਬਣਦਾ ਭਈ ਉਹਨਾਂ ਤਾਂ ਦਿਓ।
ਉਹ ਭਾਈ ਆਪਣੇ ਐਂ ਨਿਹਾਲੇ ਕੇ ਉਹਨਾਂ ਦੇ ਵੀ ਨਾਨਕ ਸ਼ੱਕ ਪਿੱਛੇ ਐਂ ਹੁੰਦਾ ਸੀ। ਉਹ ਰੋ ਆਏ ਵਾਰੀ ਵਿਆਹਾਂ ਤੇ ਦੋ ਦੋ ਕਨਾਲਾਂ ਧਰਦੇ ਰਹੇ। ਵਿਆਹਾਂ ਤੇ ਕਿਹੜਾ ਘੱਟ ਖਰਚੇ ਹੁੰਦੇ ਨੇ, ਉਹ ਦੋ ਦੋ ਕਨਾਲਾਂ ਧਰਦੇ ਰਹੇ ਆਏ ਵਾਰੀ।
ਨਾ ਭਾਈ, ਰਾਣੀ ਗੁੱਸਾ ਕਰ ਲੂਗੀ, ਉਹਦੀ ਬੇਇੱਜ਼ਤੀ ਨਹੀਂ ਹੋਊਗੀ ਉਹਦੇ ਸਿਰਕੇ ਕਬੀਲੇ ਚ?
ਉਹ ਭਾਈ ਨਹੀਂ ਕਰਦੀ ਰਾਣੀ ਗੁੱਸਾ, ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਫੋਨ ਤੇ ਗੱਲ ਕਰ ਲੂੰਗਾ। ਗੱਲ ਸਾਰੀ ਸਮਝਾਉਣ ਦੀ ਹੁੰਦੀ ਆ ਭਾਈ, ਮੈਂ ਉਹਨੂੰ ਰਾਣੀ ਨੂੰ ਆਪੇ ਸਮਝਾ ਦੂੰਗਾ। ਤੂੰ ਕਿਸੇ ਗੱਲੋਂ ਘਬਰਾ ਨਾ, ਮੈਂ ਆਪੇ ਸਾਰੀ ਗੱਲ ਕਰ ਲੂੰਗਾ ਰਾਣੀ ਨਾਲ, ਉਹਨੂੰ ਮੈਂ ਆਪੇ ਸਮਝਾ ਦੂੰਗਾ।
ਮਾਮਾ, ਮੇਰੀ ਬੇਇੱਜ਼ਤੀ ਹੋਈ ਜਾਂਦੀ ਹੈ ਯਾਰ, ਮੈਨੂੰ ਵੀਹ ਹਜ਼ਾਰ ਰੁਪਏ ਦੇ ਦਿਓ।
ਉਹ ਲੈ ਇਹਨੂੰ ਦਿਓ ਪਹਿਲਾਂ ਵੀਹ ਹਜ਼ਾਰ। ਉਹ ਗੱਲ ਕੀ ਚੱਲੀ ਜਾਂਦੀ ਆ, ਮੈਂ ਕੀ ਸਮਝਾਈ ਜਾਂਦਾ ਭਾਈ, ਤੂੰ ਗੱਲ ਤਾਂ ਸੁਣ ਲੈ।
ਮਾਮਾ, ਕੋਈ ਖਾਣ ਨੂੰ ਲੈ ਤੂੰ।
ਉਹ ਜਾ ਤੂੰ ਝੋਲੇ 'ਚ ਕੇਲੇ ਪਏ ਨੇ, ਤੂੰ ਅੰਦਰ ਜਾ ਕੇ ਖਾ ਲੈ, ਨਾਲੇ ਸਾਨੂੰ ਗੱਲ ਕਰ ਲੈਣ ਦੇ। ਜਾ ਵਗ।
ਮਾਮਾ, ਸ- ਸੱਚੀ ਲੈ ਕੇਲੇ ਤੂੰ?
ਹਾਂ ਹਾਂ, ਝੋਲੇ 'ਚ ਕੇਲੇ ਪਏ ਨੇ, ਤੂੰ ਜਾ ਕੇ ਖਾ ਲੈ।
ਬੀਬੀਏ, ਮੈਂ ਤਾਂ ਕੇਲੇ ਖਾਣਾ ਫਿਰ ਜਾ ਕੇ।
ਆਹੋ, ਸਾਨੂੰ ਗੱਲ ਕਰ ਲੈਣ ਦੇ ਨਾਲੇ, ਵਗ ਜਾ।
ਮੈਂ ਤਾਂ ਭਾਈ ਗਲਤੀ ਹੋ ਗਈ, ਮੈਂ ਤਾਂ ਭੁੱਲ ਗਈ ਧੀ ਦੇ ਮੋਹ ਚ। ਐਵੇਂ ਨਾ ਅਹ ਲੋਕਾਂ ਦੇ ਮਗਰ ਲੱਗ ਕੇ ਐਵੇਂ ਪੰਜ ਲੱਖ ਕਹਿੰਦਾ, ਕੋਈ ਦਸ ਲੱਖ ਕਹਿੰਦਾ। ਬਾਈ ਲੋਕਾਂ ਨੂੰ ਖੁਸ਼ ਕਰਨ ਵਾਸਤੇ ਨਾ ਆਪਦਾ ਘਰ ਨਾ ਖਰਾਬ ਕਰੇ।
ਉਹ ਹਾਂ ਠੀਕ ਆ ਭਾਈ, ਚੰਗੀ ਗੱਲ ਆ, ਤੈਨੂੰ ਸਮਝ ਆ ਗਈ। ਚਾਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਆ।
ਹਾਂ ਬਾਈ ਠੀਕ ਹੈ, ਤਾਂ ਆਪੇ ਤੂੰ ਵਿਕਰਾ ਨਾ ਕਬੀਲਦਾਰ ਹੈਗਾ, ਜਿਵੇਂ ਤੂੰ ਕਰੇਂਗਾ ਬਸ ਠੀਕ ਹੈ।
ਬੇਬੇ ਫਿਕਰ ਨਾ ਕਰ, ਵਧੀਆ ਹੀ ਕਰਕੇ ਆਊਂ, ਜਿੰਨੀ ਮੇਰੇ ਗੁੰਜਾਇਸ਼ ਹੋਈ ਵੱਧ ਕੇ ਕਰਕੇ ਆਉਂਗਾ।
ਚੱਲ ਚੰਗਾ ਪੁੱਤ, ਜਿਉਂਦਾ ਰਹਿ।
ਚੱਲ ਠੀਕ ਹੈ ਬੇਬੇ, ਮਾਮਾ ਜੀ ਆਏ ਹੋਏ ਨੇਗੇ, ਮੈਂ ਆਖਿਆ ਰੋਟੀ ਬਣਾ ਲਾਂ, ਫਿਰ ਕੀ ਬਣਾਵਾਂ ਅੱਜ ਸਬਜ਼ੀ?
ਮੈਂ ਮਾਮੇ ਵਾਸਤੇ ਮੁਰਗਾ ਲਿਆਉਣਾ ਫਿਰ।
ਹਾਂ ਜੀ, ਲੈ ਆਓ ਫਿਰ।
ਓਏ, ਅੱਜ ਮੁਰਗਾ ਵੀ ਲਿਆਉਂਗੇ?
ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀਆਂ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ। ਹੁਣ ਆਈ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ ਜੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬਲਵਿੰਦਰ ਧਾਲੀਵਾਲ, ਹਰਮਨਦੀਪ, ਪਰਮਜੀਤ, ਕੁਲਜਿੰਦਰ ਕੌਰ, ਜਸ਼ਨਦੀਪ ਰਾਮਾਨੰਦੀ, ਮੇਜਰ ਸਿੰਘ, ਸੁਰਿੰਦਰ ਸ਼ਰਮਾ, ਗੋਬਿੰਦ ਰਾਮ, ਗੋਰਾ ਬਠਿੰਡਾ, ਰੁਪਿੰਦਰ ਸ਼ੇਰਗਿੱਲ, ਗੋਲਡੀ ਸਿੱਧੂ, ਮਨਜੀਤ ਕੌਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਨਾ ਪੂਰੀ ਦੇਖਿਆ ਕਰੋ, ਵਿਚਾਲੇ ਨਾ ਕੱਟਿਆ ਕਰੋ। ਜਦੋਂ ਤੁਸੀਂ ਵੀਡੀਓ ਪੂਰੀ ਦੇਖੋਗੇ ਫਿਰ ਤੁਹਾਨੂੰ ਸਮਝ ਲੱਗੂਗੀ ਸਾਰੀ ਵੀਡੀਓ ਦੀ। ਸਾਡੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਚੈਨਲ ਫੋਲੋ ਕਰੋ।